ਲੈ ਹੁਣ ਆਇਆ ਕਹਾਣੀ 'ਚ ਟਵਿਸਟ। ਮੰਮੀ, ਆਹ ਕੀ ਗੱਲ ਹੋਈ ਭਲਾ? ਇਹਨੂੰ ਤਲਾਕਸ਼ੁਦਾ ਕੁੜੀ ਲੱਭੀ ਸੀ, ਕੋਈ ਚੱਜ ਦੀ ਹੈ ਨਹੀਂ ਕੁੜੀ ਇਹਦੇ ਵਾਸਤੇ। ਉਹ ਗੱਲ ਹੋਈ ਨਾ, ਸਿਆਣਾ ਕਾਂ ਗੂੰ ਤੇ ਡਿੱਗਦਾ, ਇਹਨੇ ਉਹ ਕੰਮ ਕੀਤਾ ਕਿ ਨਹੀਂ? ਮੇਰੀ ਗੱਲ ਸੁਣੋ, ਦੇ ਦੋ ਗਾਂ ਜਵਾਬ।
ਆਂਟੀ, ਸਾਨੂੰ ਕੋਈ ਗੱਲ ਨਹੀਂ, ਮਨਜ਼ੂਰ ਵਾ।
ਦੱਸ, ਮੇਰੇ ਕਹਿਣ ਤੋਂ ਪਹਿਲਾਂ ਹੀ ਉਂਤਰੇ ਨੇ ਕਹਿਤਾ ਵੀ ਮੈਨੂੰ ਮਨਜ਼ੂਰ ਵਾ। ਮੈਨੂੰ ਤਾਂ ਕੂਣ ਜੋਗੀ ਛੱਡਿਆ ਹੀ ਨਹੀਂ। ਮੈਨੂੰ ਕਾਹਤੋਂ ਲਿਆਂਦਾ ਸੀ ਨਾਲ ਜਿਹਨੇ ਆਪੇ ਬਕਵਾਸ ਕਰਨੀ, ਗਾੜੀ ਹੋ ਹੋ ਕੇ ਗਾੜੀ ਮਾਮਾ ਬਣਨਾ ਸੀ ਇਹਨੇ। ਤੇ ਇਹਨੂੰ ਮੇਰਾ ਜੀ ਕਰਦਾ ਘਰ ਜਾ ਕੇ ਚਿੱਥੂਗੀ ਚੰਗੀ ਤਰ੍ਹਾਂ ਇਹਨੂੰ ਮੈਂ, ਵੇਖੀ ਇਹਦਾ ਹਾਲ ਕੀ ਕਰਨਾ। ਨਾ ਮੈਂ ਉਹਨੂੰ ਜਵਾਬ ਦੇਣ ਜੋਗੀ ਤੇ ਨਾ ਮੈਂ ਉਹਨੂੰ ਹਾਂ ਕਰਨ ਜੋਗੀ, ਨਾ ਮੈਂ ਨਾ ਕਰਨ ਜੋਗੀ। ਚੱਲ ਜਾਨੀ ਮੈਂ ਹੁਣ ਛਿੱਤਰ ਖਾਣੇ ਇਹਨਾਂ ਤੋਂ, ਇਹਨਾਂ ਨੂੰ ਕਹਿ ਕੇ। ਮੈਨੂੰ ਕੀ ਲੋੜ ਬੁਰੀ ਬਣਦੀ ਜਦੋਂ ਇਹਨੇ ਹਾਂ ਕਰਤੀ। ਤੇ ਘਰ ਜਾ ਕੇ ਵੇਖੀ ਤੇ ਮੈਂ ਕਿੱਦਾਂ ਗਲਾਂ 'ਚ ਗੂਠ ਦਿੰਨੀ ਇਹਨੂੰ, ਮੈਂ ਰਾਹ ਪਾਉਣਾ ਇਹਨੂੰ, ਮੈਂ ਵੇਖੀ ਕਿੱਦਾਂ ਇਹਦਾ ਹਾਲ ਕੀ ਕਰਦੀ ਮੈਂ ਇਹਦਾ।
ਕਿੱਦਾਂ ਇਹਨਾਂ ਮਾਵਾਂ ਧੀਆਂ ਨੇ ਮੈਨੂੰ ਸਾੜ ਹੀ ਛੱਡਿਆ ਵਾ। ਦੱਸ, ਮੈਨੂੰ ਨਾ ਕਰਤੀ ਇਹਨਾਂ ਨੇ ਰਿਸ਼ਤੇ ਨੂੰ। ਸੋਚਿਆ ਸੀ ਮੈਂ ਵੀ ਚੱਲ ਮੇਰੀ ਮਾਸੀ ਦੇ ਪੋਤੇ ਨੂੰ ਮਾਂ ਮਿਲ ਜੂਗੀ ਤੇ ਮੇਰੇ ਭਰਾ ਨੂੰ ਘਰ ਵਾਲੀ ਮਿਲ ਜੂਗੀ, ਉਹ ਵੀ ਵਿਚਾਰਾ ਥੋੜਾ ਸੌਖਾ ਹੋ ਜੂਗਾ, ਬੱਚੇ ਦੀ ਜ਼ਿੰਮੇਵਾਰੀ ਥੋੜੀ ਜਿਹੀ ਉਹਦੇ ਸਿਰੋਂ ਵੀ ਘੱਟ ਜੂਗੀ। ਪਰ ਇਹਨਾਂ ਨੇ ਮੇਰੇ ਫੈਸਲੇ ਦੇ ਖਿਲਾਫ ਜਾ ਕੇ ਨਾ ਚੰਗਾ ਨਹੀਂ ਕੀਤਾ। ਲਾਉਣੀ ਆ ਨਾ ਸ਼ੇਰੇ ਨੂੰ ਫੋਨ ਤੇ ਸਾਰਾ ਕੁਝ ਦੱਸਦੀ ਆ ਉਹਨੂੰ ਵੀ ਇਹਨਾਂ ਨੇ ਆਹ ਆਹ ਕੁਝ ਕੀਤਾ ਵਾ, ਵੀ ਕੋਈ ਲੋੜ ਨਹੀਂ ਇਹਨਾਂ ਨੂੰ ਖਰਚਾ ਪਾਣੀ ਪਾਉਣ ਦੀ, ਕੋਈ ਲੋੜ ਨਹੀਂ ਇਹਨਾਂ ਨੂੰ ਫੋਨ ਕਰਨ ਦੀ। ਜਿੱਥੋਂ ਮਰਜ਼ੀ ਇਹ ਵਿਆਹ ਕਰਨ, ਜਿੱਥੋਂ ਮਰਜ਼ੀ ਨਾ ਕਰਨ, ਇਹਨਾਂ ਨੂੰ ਅਲੱਗ ਪਤਾ ਜਾਊਗਾ ਮਾਵਾਂ ਧੀਆਂ ਨੂੰ ਵੀ ਕਿੱਦਾਂ ਵਿਆਹ ਕਰਨਾ। ਸਾਡੇ ਤਾਂ ਤਾਂ ਹੀ ਤਾਂ ਨਾ ਹੁਣ ਇਹ ਕੋਈ ਆਸ ਰੱਖਣਗੀਆਂ। ਏਦਾਂ ਕਰਦੀ ਆ, ਮਾਸੀ ਨੂੰ ਵੀ ਫੋਨ ਲਾ ਕੇ ਦੱਸ ਹੀ ਦਿੰਨੀ ਆ, ਕਹਿ ਦਾਂ ਵੀ ਨਾ ਆਇਓ, ਐਵੇਂ ਇੱਥੇ ਆਉਣਗੇ ਤੇ ਵਿਚਾਰਿਆਂ ਨੂੰ ਗੇੜਾ ਪਊਗਾ। ਕਹਿ ਦੂੰਗੀ ਵੀ ਇਹਨਾਂ ਨੇ ਨਹੀਂ ਮੰਨੇ ਰਿਸ਼ਤੇ ਨੂੰ। ਐਵੇਂ ਬਾਅਦ 'ਚ ਮੇਰੀ ਮਾਸੀ ਨੇ ਕਹਿਣਾ ਤੇਰੀ ਘਰ 'ਚ ਭੁਗਤੀ ਨਹੀਂ ਹੈਗੀ, ਮੇਰੀ ਬੇਇੱਜ਼ਤੀ ਹੋਊਗੀ।
ਵੇ ਕਿੱਥੇ ਚੱਲਿਆ ਵਾ?
ਮੰਮੀ, ਮੋਟਰਸਾਈਕਲ ਲਿਆਂਦਾ ਜਿਹੜਾ, ਉਹ ਮੋਟਰਸਾਈਕਲ ਤੇ ਆਵਾਂ ਜਾ ਕੇ ਮੁੰਡੇ ਦਾ।
ਮੋਟਰਸਾਈਕਲ ਬਾਹਰ ਲੱਗਾ ਵਾ ਨਾ, ਉਹਨੂੰ ਆਖਰ ਤੇ ਨਹੀਂ ਚਲੀ ਕਿਤੇ ਆਪੇ ਤੇ ਨਹੀਂ ਭੱਜ ਚੱਲਿਆ।
ਆਹੋ
ਮੇਰੀ
ਉਹ ਮੰਮੀ, ਉਹਦਾ ਲਿਆਂਦਾ ਮੋਟਰਸਾਈਕਲ, ਮੁੜ ਕੇ ਮੁੰਡਾ ਕਹੂਗਾ ਵੀ ਮੰਗ ਕੇ ਲੈ ਗਿਆ, ਤੈਨੂੰ ਦੇਣ ਨਹੀਂ ਆਇਆ।
ਕਿਤੇ ਨਹੀਂ ਕਹਿੰਦਾ। ਉਰੇ ਆ ਜਰਾ ਕਿ ਮੇਰੀ ਗੱਲ ਸੁਣ, ਤੂੰ ਜਿਹੜੀ ਚਲਾਕੀਆਂ ਕਰਦਾ ਫਿਰਦਾ। ਇੱਥੇ ਬਹਿ, ਇੱਥੇ ਬਹਿ ਜਰਾ ਹੁਣ, ਇੱਥੇ ਬਹਿ, ਇੱਧਰ ਬਹਿ ਤੂੰ, ਇੱਥੇ ਬਹਿ।
ਕੀ ਹੋ ਗਿਆ ਹੁਣ ਦੱਸ ਤੇ ਦੋ ਮੈਨੂੰ।
ਵੇਖ ਲਾ ਹੁਣ।
ਵੇ ਮੇਰੀ ਸੁਣ ਗੱਲ, ਹੁਣ ਤੂੰ ਬੜਾ ਬਣਿਆ ਵਾ ਰਾਲਾ ਭੋਲਾ ਜਿਹਾ ਵੀ ਮੈਂ ਕੁਝ ਜਾਣਦਾ ਨਹੀਂਗਾ, ਤੇ ਜੇ ਤੂੰ ਆਪਣੀਆਂ ਮਰਜ਼ੀਆਂ ਕਰਨੀਆਂ ਸੀ ਤੇ ਸਾਨੂੰ ਕਾਹਨੂੰ ਨਾਲ ਖੜਿਆ? ਉਹ ਤੋਂ ਸਾਡੀ ਜਾਨ ਖਾਧੀ, ਨਾਲ ਚਲੋ ਨਾਲ ਚਲੋ।
ਮੈਨੂੰ ਤਾਂ ਤੇਰੀ ਇੱਕ ਗੱਲ ਦੀ ਨਹੀਂ ਸਮਝ ਆਉਂਦੀ, ਜੇ ਤੂੰ ਆਪਣੀਆਂ ਹੀ ਮਰਜ਼ੀਆਂ ਕਰਨੀ ਸਾਨੂੰ ਨਾਲ ਕਿਉਂ ਖੜਿਆ? ਉਹ ਤੂੰ ਰਿਹਾ ਕਿਆ ਘਰ ਤੋਂ ਕਰਦੇ ਜੇ ਤੈਨੂੰ ਪਸੰਦ ਹੀ ਕੁੜੀ, ਅਸੀਂ ਬੜੇ ਖੁਸ਼ ਕਿ ਚੱਲ ਮੁੰਡੇ ਨੇ ਕੁੜੀ ਪਸੰਦ ਕਰ ਲਈ ਆ। ਇੰਨਾ ਤਾਂ ਦੱਸ ਦਿੰਦੇ ਕਿ ਤਲਾਕਸ਼ੁਦਾ ਵਾ। ਜੇ ਮੰਮੀ ਉਸੇ ਗੁੱਸੇ 'ਚ ਵੱਧ ਘੱਟ ਬੋਲ ਜਾਂਦੀ, ਆਪ ਤੇ ਤੂੰ ਜੁੱਤੀਆਂ ਖਾਣੀਆਂ ਖਾਣੀਆਂ, ਨਾਲ ਤੂੰ ਸਾਡੇ ਮਨਾਉਣੀਆਂ ਸੀ। ਉਹ ਮੈਂ ਸੁਣਿਆ ਸੀ ਕਿ ਪਿਆਰ ਉਹਨਾਂ ਤੇ ਬੋਲਾ ਹੁੰਦਾ ਵਾ, ਅੱਜ ਮੈਂ ਵੇਖ ਵੀ ਲਿਆ। ਉਹ ਪਤਾ ਲੱਗਣੋਂ ਰਹਿਣਾ ਨਹੀਂਗਾ ਲੋਕਾਂ ਨੂੰ। ਜਦੋਂ ਚਾਚਿਆ ਤਾਇਆ ਨੂੰ ਪਤਾ ਲੱਗਾ ਨਾ ਕਿ ਕੁੜੀ ਤਲਾਕਸ਼ੁਦਾ ਵਾ, ਲੋਕਾਂ ਮਿਹਣੇ ਮਾਰ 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 ਦੇਣਾ ਸਾਨੂੰ।
ਉਹ ਪਿਆਰ ਅੰਨਾ,
ਲੋਕਾਂ ਆਖਣਾ ਕੀ ਕਾਣ ਸੀ ਮੁੰਡੇ 'ਚ।
ਮੇਰੀ ਗੱਲ ਸੁਣੋ, ਪਿਆਰ ਅੰਨਾ ਨਹੀਂ ਹੁੰਦਾ, ਲੂਲਾ ਲੰਗੜਾ ਵੀ ਹੁੰਦਾ ਲੱਗਦਾ ਮੈਨੂੰ।
ਉਹ ਮੈਂ ਤਾਂ ਵੇਖਿਆ ਤਲਾਕਸ਼ੁਦਾ ਵੀ ਹੁੰਦਾ ਵਾ।
ਆਹ ਤਾਂ ਤਾਂ ਹੀ ਹੋ ਗਿਆ ਵੇਖ।
ਸਿਆਪਾ ਪਾਇਆ ਸਾਡੇ ਭਰਾ ਦਾ ਨੇ।
ਕਿੱਦਾਂ ਹੁਣ ਬੈਠਾ ਵਾ।
ਮੰਮੀ ਹੁਣ ਮੇਰਾ ਦਿਲ ਹੀ ਉੱਥੇ ਮਿਲਿਆ ਤੇ ਮੈਂ ਉੱਥੇ ਹੀ ਵਿਆਹ ਕਰਨਾ, ਮੈਨੂੰ ਕੀ ਪਤਾ।
ਅੱਗ ਲੱਗ ਜਾ ਤੇਰੇ ਅੱਜ ਦਿਲ ਨੂੰ, ਹੈਂ ਹੱਦ ਹੋ ਗਈ ਆ।
ਉਹ ਨਹੀਂ ਦਿਲ ਭਰਾਵਾ ਉੱਥੇ ਮਿਲਣਾ ਜਿੱਥੇ ਦੋ ਚਾਰ ਨਿਆਣੇ ਵੀ ਹੁੰਦੇ ਅਗਲੀ ਦੇ, ਬਣਿਆ ਬਣਾਇਆ ਪਰਿਵਾਰ ਮਿਲ ਜਾਣਾ ਸੀ ਤੈਨੂੰ।
ਆਹੋ।
ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਕਿੱਥੇ ਤੇ
ਕੰਜਰ ਚਾਰ ਖਾਨੇ।
ਤੇ ਫਿਰ ਕੀ ਹੋ ਚੱਲਿਆ ਵਾ, ਮੈਂ ਹੀ ਵਿਆਹ ਕਰਨਾ ਵਾ।
ਉਹ ਕਿੱਥੇ?
ਉਹ ਭਰਾਵਾ ਮੇਰੀ ਮੰਨ ਹਜੇ ਵੀ ਜਵਾਬ ਦੇ ਦੇ। ਉਹਦੀ ਭਾਬੀ ਆਂਦੀ ਨਹੀਂ ਵਹਿੰਦੇ ਫਿਰਦੇ ਆ, ਹਜੇ ਕਿਹੜੀ ਪੱਕੀ ਹਾਂ ਕਰ ਰਹੇ ਆ, ਮੁੱਕਰਦਾ ਚੰਗਾ ਰਹੇਗਾ ਈ ਉਹ।
ਜਿਹੜੀ ਅਸੀਂ ਤੇਰੇ ਵਾਸਤੇ ਕੁੜੀ ਵੇਖੀ ਮਾੜੀ ਸੀ, ਹੀਰੇ ਵਰਗੀ ਕੁੜੀ ਸੀ ਜਿਹਨੂੰ ਤੂੰ ਜਵਾਬ ਦੇ ਕੇ ਰੱਖ ਦਿੱਤਾ। ਸਾਨੂੰ ਨਹੀਂ ਪਤਾ ਵੀ ਇਹਨੂੰ ਲੱਭਦਾ ਫਿਰਦਾ ਤੂੰ। ਇਹ ਬੜੀ ਪਰੀ ਸੀ ਨਾ ਜਿਹਨੂੰ ਤੂੰ ਹਾਂ ਕਰ ਦਿੱਤੀ ਸੀ।
ਉਹ ਮੰਮੀ ਛਾਪਾਂ ਛਾਪਾਂ ਚੱਲੇ।
ਮੇਰੇ ਵਾਸਤੇ ਮੰਮੀ ਪਰੀ ਆ।
ਆਹੋ, ਛੱਲੇ ਬਣਾ ਬਣਾ ਦਿੰਦਾ ਤੇ ਮੈਨੂੰ ਸ਼ਦੈਣ ਬਣਾਤਾ। ਨਹੀਂ ਮੰਮੀ, ਉੱਥੇ ਕਿਹਦਾ ਕਾਊਂਟਰ ਤੇ ਰਹਿ ਗਿਆ। ਪੁੱਠੇ ਕੰਮ ਕੀਤਾ, ਕਦੋਂ ਦਾ ਕਰਨ ਡਿਆ ਕਦੋਂ ਦਾ ਨਹੀਂ, ਉਹਨੂੰ ਛੱਲੇ ਬਣਾ ਬਣਾ ਦੇਣ ਡਿਆ। ਘਰ ਕੋਈ ਪੈਸਾ ਨਾ ਦੇਣਾ ਮਾਂ ਨੂੰ ਸੌਦੇ ਪੱਤੇ ਵਾਸਤੇ, ਤੇ ਉੱਥੇ ਤੂੰ ਛੱਲੇ ਬਣਾ ਬਣਾ ਦਿੰਦਾ ਰਿਹਾ। ਸ਼ਰਮ ਲਾਈ ਤੂੰ।
ਉਹ ਮੈਨੂੰ ਤਾਂ ਵੇਖਣ 'ਚ ਵੀ ਜਾਪਦੀ ਉਦੋਂ ਮੈਨੂੰ 4 ਸਾਲ ਵੱਡੀ ਆ ਉਹ।
ਆਹ ਤੇ ਵੱਡੀ ਤੂੰ ਹੋਣੀ ਆ। ਇਹ ਕੁਵਾਰਾ ਹੋਇਆ ਸੀ ਕਿਤੇ 2 ਸਾਲ ਹੋਏ ਵਿਆਹੀ ਨੂੰ, ਕਿ 4 ਸਾਲ ਹੋਏ ਸੀ।
ਉਹ ਸ਼ੁਕਰ ਕਰ ਮੰਮੀ ਜੁੱਤੀਆਂ ਤੋਂ ਬਚ ਕੇ ਆ ਗਏ ਆ, ਇਹਨੇ ਮਰਾਉਣੋਂ ਘੱਟ ਨਹੀਂ ਕਰਨੀ ਸਾਡੇ ਨਾਲ ਉੱਥੇ।
ਇਹਨੂੰ ਸ਼ਰਮ ਹੀ ਨਹੀਂ ਕੋਈ ਵੀ।
ਲੋਕੀ ਗੱਲਾਂ ਕਰਨਗੇ ਨਾ, ਮੈਨੂੰ ਹੀ ਕਰਨਗੇ ਨਾ, ਫਿਰ ਕਿਉਂ ਚੱਲਿਆ, ਮੈਂ ਆਪੇ ਗੱਲਾਂ ਜਵਾਬ ਦੇ ਲੂੰਗਾ। ਜਿਹੜਾ ਤੁਹਾਨੂੰ ਗੱਲਾਂ ਕਰੇ ਮੈਨੂੰ ਦੱਸਿਓ।
ਤੈਨੂੰ ਨੀ ਕਿਸੇ ਨੇ ਕਰਨੀਆਂ, ਸਾਨੂੰ ਕਰਨੀਆਂ ਸ਼ਰੀਕੇ ਚ। ਬਾਹਰ ਨੱਕ ਦੇਣ ਜੋਗੇ ਨਹੀਂ ਰਹਿਣਾ।
ਮੰਮੀ ਲੋਕਾਂ ਨੇ ਤੇ ਇਹੋ ਕਹਿਣਾ ਨਾ, ਮੁੰਡਾ ਤੇ ਅੰਨਾ ਹੋਇਆ ਸੀ, ਮਾਂ ਵੀ ਨਾਲ ਅੰਨੀ ਹੋਈ ਸੀ, ਨਾਲ ਮਾਂ ਨੂੰ ਫੜ ਕੇ ਤੇ ਫੇਰ ਠਾਕਾ ਲਾਇਆ ਹੋਊਗਾ।
ਉਹ ਤਾਂ ਕਹਿਣਾ ਹੀ ਆ ਪੁੱਤ, ਉਹਨਾਂ ਨੇ ਮੇਰੇ ਸਿਰ ਸਵਾਹ ਪਾਉਣੀ ਆ।
ਕਿੱਡਾ
ਇਹਨੂੰ ਕਾਹਦੀ ਆ? ਇਹਨੇ ਇਹਦੀ ਤਾਂ ਉਹ ਗੱਲ ਹੋਈ, ਪਿੰਡ ਲੱਗੀ ਅੱਗ ਤੇ ਕੁੱਤਾ ਰੂੜੀ ਤੇ।
ਐ ਵੀ ਛੇਤੀ ਤਿਆਰ ਹੋਇਓ, ਛੇਤੀ ਤਿਆਰ ਹੋਇਓ, ਗਾੜੀ ਜਗ੍ਹਾ ਹੂਰ ਪਰਾ ਹੀ ਜੋ।
ਆਹੋ, ਮੈਂ ਤਾਂ ਮੰਨਦੀ ਨਹੀਂ, ਇਹਨੂੰ ਮਨਾ ਲਿਆ ਉਹਨੇ।
ਹੋਰ ਪਤਾ ਨਹੀਂ ਹੁੰਦਾ, ਹੋਰ ਪਰੀ ਹੁੰਦੀ ਆ।
ਉਹ ਲੋਕਾਂ ਦੀ ਪਰੀ ਨੇ ਇਹਦਾ ਤਾਂ ਪਤਾ ਹੀ ਆ ਜੀ, 4 ਸਾਲ ਵੱਡੀ ਇਹਦੇ ਨਾਲੋਂ।
ਮਣੀ ਤੂੰ ਕਿਹੜੇ ਗੱਲੋਂ ਕਾਣਾ ਗੰਜਾ ਵਾ ਜਿਹੜੇ ਤੈਨੂੰ ਤਲਾਕ ਸ਼ੁਦਾ ਕੁੜੀ ਲੱਭੀ? ਹੋਰ ਦੁਨੀਆ ਤੇ ਕੁੜੀਆਂ ਮਰ ਗਈਆਂ ਸੀ, ਹੋਰ ਕੋਈ ਕੁੜੀ ਨਹੀਂ ਤੈਨੂੰ ਲੱਭੀ? ਇੰਨੀ ਦੁਨੀਆ ਤੂੰ ਫਿਰਦਾ ਰਹਿਣਾ ਵਾ ਤੇ ਤੈਨੂੰ ਆਹ ਤਲਾਕ ਵਾਲੀ ਕੁੜੀ ਲੱਭ ਗਈ। ਨਾਲੇ ਉਹਦਾ ਕੀ ਪਤਾ ਕਿਹੜੀ ਗੱਲੋਂ ਤਲਾਕ ਹੋਇਆ, ਤਲਾਕਸ਼ੁਦਾ ਉਹ ਹੈਗੀ ਆ, ਇੱਥੇ ਲਿਆ ਕੇ ਕੀ ਪਤਾ ਉਹਦੇ ਵਿੱਚ ਕਿਹੜੀ ਕਾਣ ਗੰਜ ਵਾ ਜਿਹੜੀ ਸਾਨੂੰ ਨੀ ਕੀ ਪਤਾ।
ਮੇਰੀ ਸੁਣੋ ਗੱਲ ਭਾਬੀ, ਮੈਨੂੰ ਉੱਥੇ ਹੀ ਦਿਲ ਮਿਲਿਆ ਤੇ ਮੈਂ ਵਿਆਹ ਵੀ ਉੱਥੇ ਹੀ ਕਰਨਾ। ਮੇਰੇ ਵਾਸਤੇ ਕਾਣੀ ਗੰਜੀ ਕਬੂਲ, ਸਭ ਕੁਝ ਕਬੂਲ ਆ ਮੈਨੂੰ, ਜਿੱਦਾਂ ਮਰਜ਼ੀ ਹੋਵੇ।
ਪਤਾ ਨਹੀਂ ਇਹਨੇ ਕੀ ਵੇਖ ਲਿਆ ਵਾ ਜਿਹੜਾ ਸਭ ਕੁਛ ਕਹਿੰਦਾ ਕਬੂਲ ਵਾ ਹੁਣ ਮੈਨੂੰ। ਹੈਂ ਵੇਖ, ਕੱਲ ਨੂੰ ਤੇਰੇ ਮਾਮੇ ਮਾਸੀਆਂ ਆਉਣਗੀਆਂ, ਉਹਨਾਂ ਨੂੰ ਮੈਂ ਕੀ ਜਵਾਬ ਦਊਂਗੀ? ਉਹਨਾਂ ਨੂੰ ਜੇ ਪਤਾ ਲੱਗਾ ਵੀ ਤਲਾਕਸ਼ੁਦਾ, ਉਹਨਾਂ ਨੇ ਕਹਿਣਾ ਜੇ ਨਹੀਂ ਰਿਸ਼ਤਾ ਕਿਤੇ ਹੁੰਦਾ ਮਰਦਾ ਤੁਹਾਨੂੰ ਤੇ ਸਾਨੂੰ ਦੱਸ ਦੇ ਤਾਂ ਅਸੀਂ ਕਰਾ ਦਿੰਦੇ। ਫੇਰ ਮੈਂ ਕੀ ਕਹੂੰ? ਦੱਸ ਦੇ ਮੈਨੂੰ। ਮੋਨਾ ਤੇਰੇ ਚਪੇੜ ਬੂਥੇ ਤੇ ਤਾਂ ਤੇਰਾ ਬੂਥਾ ਲਾਲ ਕਰਦਾ।
ਓ ਮੰਮੀ
ਮੇਰਾ ਜੀ ਕਰਦਾ ਤੇਰੀਆਂ ਹੱਡੀਆਂ ਸੇਕਦਾ ਇੱਕ ਵਾਰੀ।
ਰਹਿਣ ਦੋ,
ਉਹ ਮੰਮੀ ਆਹੋ ਚਪੇੜ ਦੀ ਕਿਤੇ ਪਹਿਲਾਂ ਇਹਨੂੰ ਵਿਖਾਈ ਹੁੰਦੀ ਤੇ ਇੰਨੀ ਜੁਰਤ ਨਾ ਇਹ ਕਰਦਾ।
ਚੱਲ ਚੁੱਪ ਕਰ ਤੂੰ ਵੀ ਇੱਕ ਮਿੰਟ।
ਬਲਜੀਤ, ਇਹਨਾਂ ਨੇ ਤੇ ਮੇਰਾ ਨਜਾਇਜ਼ ਫਾਇਦਾ ਉਠਾਇਆ ਮੇਰੇ ਪਿਆਰ ਦਾ। ਇਹਨਾਂ ਨੇ ਇਹਨਾਂ ਸ਼ਰਮ ਲਾ ਲਈ ਹੁਣ ਇਹਨੇ ਤੇ।
ਮੰਮੀ ਜ਼ਿਆਦਾ ਨਾ ਕੋਈ ਤੱਤਾ ਠੰਡਾ ਕਰੋ ਹੁਣ, ਜਵਾਨ ਮੁੰਡਾ ਵਾ, ਐ ਕੋਈ ਪੁੱਠਾ ਸਿੱਧਾ ਕਾਰਾ ਕਰਕੇ ਬਹਿ ਜਾਊਗਾ, ਕੀ ਜਵਾਬ ਦੋਗੇ ਲੋਕਾਂ ਨੂੰ?
ਮੈਂ ਤਾਂ ਨਹੀਂ ਮਰਨ ਦੇ ਪਰੇ ਇਹਨੂੰ।
ਉਹ ਜਾਣ ਦੋ।
ਮੈਂ ਮਰ ਹੀ ਜਾਣਾ ਵਾ।
ਜਾ ਮਰ ਜਾ, ਮਰਦਾ ਤਾਂ ਮਰ ਜਾ।
ਆਹੋ, ਮੇਰਾ ਵਿਆਹ ਨਾ ਅਗਰ ਉੱਥੇ ਕੀਤਾ ਤਾਂ ਮੈਂ ਮਰ ਜਾਣਾ, ਸੱਚੀ ਮਰ ਜਾਣਾ। ਮੇਰੀ ਗੱਲ
ਮੈਂ ਕਿਹਾ ਜਾ ਤੂੰ, ਜਿਹੜਾ ਕੱਲ ਨੂੰ ਮਰਨਾ ਅੱਜੋ ਹੀ ਮਰ ਜਾ।
ਚਲੋ ਬਾਕੀ ਗੱਲਾਂ ਦੇ ਹਾਂ, ਮੈਂ ਮਰ ਹੀ ਜਾਣਾ, ਰਹਿਣ ਦੇ।
ਆਹੋ ਜਾ ਮਰ ਜਾ, ਜਾ ਮਰ ਜਾ।
ਮੇਰਾ ਜੀਣ ਦਾ ਫਾਇਦਾ ਹੀ ਨਹੀਂ ਇਸ ਘਰ ਦੇ ਵਿੱਚ।
ਆਓ ਸੱਚੀ ਚੱਲ ਗਿਆ ਈ ਉਹ।
ਮੇਰੀ ਕਿਸੇ ਦੀ ਖੁਸ਼ੀ ਨੂੰ ਕੋਈ ਪਿਆ ਹੀ ਨਹੀਂ ਆ। ਆਪਣਾ ਹੀ ਸਾਰਾ ਹੀ ਕਹਿੰਦੇ ਆ ਵੀ ਅਸੀਂ ਤੋਂ ਸਿਆਣੇ ਆ, ਸਭ ਕੁਝ ਸਿਆਣੇ ਆ। ਮੈਂ ਜਿੱਥੇ ਖੁਸ਼ ਹੈਗਾ ਮੈਨੂੰ ਖੁਸ਼ ਰਹਿਣ ਦੋ। ਹਾਂ, ਤੁਸੀਂ ਕਾਹਤੋਂ ਮੈਨੂੰ ਦੱਸ ਭਲਾ ਉਸ ਤੋਂ ਢਾਉਂਦੇ ਹੋ ਤੁਸੀਂ ਉਹ ਗੱਲ ਤੋਂ? ਕੋਈ ਨਹੀਂ, ਮੈਂ ਵੀ ਅੰਦਰ ਹੀ ਬੂਹਾ ਬੰਦ ਕਰਕੇ ਬੈਠੇ ਰਹਿਣਾ। ਮੰਮੀ ਤੇ ਮੈਨੂੰ 10 ਮਿੰਟ ਨਹੀਂ ਵੇਖ ਸਕਦੀ ਕਿਤੇ ਅੱਖਾਂ ਤੋਂ ਓਹਲੇ। ਹੁਣੇ ਵੇਖੀ ਆਣਾ, ਮੈਨੂੰ ਪਤਾ ਮਨਾਉਣਾ ਤੇ ਮੈਨੂੰ ਮੰਮੀ ਨੂੰ ਆਉਂਦਾ ਸਾਰੀਆਂ ਗੱਲਾਂ ਤੋਂ। ਕੋਈ ਨਹੀਂ, ਕਿੰਨਾ ਕੁ ਚਿਰ ਉਹ ਰਹਿ ਲੈਣਗੇ ਗੁੱਸੇ ਮੇਰੇ ਨਾਲ।
ਮਣੀ ਨਾ ਕਰ ਏਦਾਂ।
ਮੈਂ ਨਹੀਂ ਵੀਰ ਬਾਹਰ ਆਉਣਾ।
ਓਏ ਹੱਥ ਵਾਲੀ ਗੱਲ, ਖੋਲ ਦੇ ਦਰਵਾਜ਼ਾ, ਮੈਂ ਮੰਮੀ ਨੂੰ ਮਨਾ ਲੈਂਦਾ ਵਾਂ, ਜਿੱਦਾਂ ਤੂੰ ਕਹੇਂਗਾ ਉਦਾਂ ਹੀ ਕਰ ਲਾਂਗੇ।
ਮੈਂ ਨਹੀਂ ਆਉਣਾ ਬਾਹਰ, ਜਿੰਨ ਚਿਰ ਮੰਮੀ ਨਹੀਂ ਮੰਨਦੀ ਉਹਨਾਂ ਚਿਰ ਮੈਂ ਵੀ ਨਹੀਂ ਬਾਹਰ ਆਉਣਾ।
ਓਏ ਭਰਾਵਾ ਮੰਨ ਜੂਗੀ ਮੰਮੀ, ਮਨਾ ਲੂੰਗਾ ਮੈਂ ਆਪੇ, ਤੂੰ ਤੇ ਬਾਹਰ ਆ।
ਮੈਂ ਆ ਜਾਊਂ, ਕੋਈ ਗੱਲ ਨਹੀਂ। ਪਹਿਲਾਂ ਤੁਸੀਂ ਦੱਸੋ ਮੇਰੀ ਗੱਲ ਪੱਕੀ ਆ ਨਾ ਤੇ ਹਾਂ ਹੈਗੀ ਆ ਨਾ ਮੇਰੀ?
ਹਾਂ ਹਾਂ, ਪੱਕੀ ਹਾਂ ਵਾਂ ਤੇਰੀ।
ਮੁੱਕਰੋਗੇ ਤੇ ਨਹੀਂ ਸਹੀ ਬਾਤ ਮੁੜ ਕੇ ਫਿਰ?
ਓਏ ਨਹੀਂ ਮੁੱਕਰਦੇ ਭਰਾਵਾ, ਨਹੀਂ ਮੁੱਕਰਦੇ, ਤੂੰ ਬੂਹਾ ਖੋਲ।
ਪੱਕੀ ਗੱਲ ਹੈ ਨਾ?
ਆਹੋ ਪੱਕੀ ਪੱਕੀ।
ਹਾਂ ਇਹ ਤੁਹਾਡੀ ਵੇਖ ਲਓ ਫਿਰ।
ਓਏ ਹਾਂ ਵਾ, ਆ ਜਾ ਤੂੰ।
ਮੁੱਕਰ ਨਹੀਂ ਦੇਣਾ ਫਿਰ ਮੈਂ।
ਨਾ ਨਹੀਂ ਮੁੱਕਰਦੇ, ਖੋਲ ਦੇ ਦਰਵਾਜ਼ਾ, ਚਲਾ ਬਾਹਰ ਚਲਾ ਚਲਾ। ਤੇ ਮੇਰੀ ਸੁਣ ਲੈ ਗੱਲ, ਮੇਰੇ ਨੂੰ ਢੱਠੇ ਖੂਹ 'ਚ ਪੈ ਜੀ, ਸਾਡਾ ਮੂੰਹ ਨਾ ਕਾਲਾ ਕਰਾਵੀਂ, ਫਿਰ ਭੁਗਤਣੀ ਤੂੰ ਆ, ਵਿਆਹੁਣੀ ਤੂੰ ਆ, ਜੋ ਤੇਰੇ ਨਾਲ ਹੋਊ ਉਹਦਾ ਜ਼ਿੰਮੇਵਾਰ ਤੂੰ ਹੋਣਾ ਹੀ ਓ। ਮਤਲਬ ਸਾਨੂੰ ਨਾ ਕੋਸੀ ਕਿ ਵੀਰ ਤੁਸੀਂ ਗਏ, ਮੰਮੀ ਤੂੰ ਗਈ ਹਾਂ ਨਾਲ।
ਕੋਈ ਨਹੀਂ, ਮੈਂ ਆਪੇ ਨਿਬੜ ਲੂੰਗਾ ਸਾਰਿਆਂ ਨਾਲ, ਕੋਈ ਨਹੀਂ।
ਮਰਨਾ ਕਿਤੇ ਸੌਖਾ ਕਿਤੇ, ਕਿੱਡੇ ਪਖੰਡ ਕਰਨ ਡਿਆ ਤੇ ਨਾਲੇ ਕਿਹੜਾ ਚਲਾਕ ਨਿਕਲਿਆ ਵਾ। ਮੈਂ ਮੰਨ ਜਾਊਂਗਾ ਤੇ ਮੇਰਾ ਵਿਆਹ ਉੱਥੇ ਕਰ ਦੇਣਗੇ। ਮੈਂ ਤਾਂ ਨਹੀਂ, ਇਹ ਭੋਲਾ ਭਾਲਾ ਵਾ, ਪਰ ਭੋਲਾ ਨਹੀਂ ਹੈਗਾ, ਗੋਲਾ ਵਾ ਗੋਲਾ। ਇੱਕ ਗੱਲ ਹੋਰ, ਮੈਂ ਤਾਂ ਕਿਹਾ ਸੀ 4-5 ਸਾਲ ਲੰਘ ਜਾਣਗੇ ਤੇ ਮੇਰੇ ਵਾਸਤੇ ਸੌਖਾ ਹੋ ਜਾਊਗਾ, ਘਰ ਬਾਰ ਵੱਖਰਾ ਬਣ ਜਾਊਗਾ, ਪਰ ਇਹਨਾਂ ਨੇ ਮੇਰੇ ਗਾੜੀ ਸਿਆਪਾ ਪਾਉਣਾ ਹੁਣ ਉਹਨੂੰ ਲਿਆ ਕੇ। ਚੱਲ ਮੇਰੇ ਹੱਥ ਵੀ ਗੱਲ ਆ ਗਈ ਆ, ਇਹੋ ਗੱਲ ਕਰ ਕਰਕੇ ਤੇ ਉਹਨੂੰ ਮੈਂ ਟੌਰਚਰ ਕਰਿਆ ਕਰੂੰਗੀ ਨਾ, ਤਲਾਕਸ਼ੁਦਾ ਵਾ ਤਲਾਕਸ਼ੁਦਾ। ਤੇ ਮੰਮੀ ਨੂੰ ਮੈਂ ਆਪਣੇ ਵੱਲ ਕਰ ਲੈਣਾ ਵਾ। ਮੰਮੀ ਨੂੰ ਇਹੋ ਗੱਲ ਕਹਿਣੀ ਆ, ਮੰਮੀ ਇਹਦਾ ਪਤਾ ਨਹੀਂ ਕਿਹੜੀ ਗੱਲੋਂ ਤਲਾਕ ਹੋਇਆ ਵਾ, ਪੁੱਛੋ ਤੇ ਸਹੀ। ਇਹੋ ਜਿਹੀਆਂ ਗੱਲਾਂ ਬਣਾ ਬਣਾ ਕੇ ਤੈਨੂੰ ਟੌਰਚਰ ਕਰਿਆ ਕਰੂੰਗੀ ਨਾ।
ਮੇਰੀ ਸੁਣ ਲੈਣੀ ਗੱਲ ਕੰਨ ਖੋਲ ਕੇ, ਰਿਸ਼ਤੇ ਨੂੰ ਤੂੰ ਹਾਂ ਕਰਤੀ ਹੈ ਨਾ, ਪਰ ਸਾਡੇ ਤੱਕ ਹੁਣ ਕੋਈ ਆਸ ਨਾ ਰੱਖੀ। ਇਹ ਨਾ ਡੀਕੀ ਕਿ ਤੇਰੇ ਭਰਾ ਭਰਜਾਈ ਤੇਰੇ ਮਗਰ ਜਾਣਗੇ। ਅਸੀਂ ਨੀ ਤੇਰੇ ਬਰੂਹਾਂ ਤੇ ਜਾਣਾ, ਹੁਣ ਤੂੰ ਜਾਣੇ ਤੇ ਤੇਰੀ ਮਾਂ ਜਾਣੇ। ਨਾਲੇ ਲੱਗ ਜੂਗਾ ਨਾ ਪਤਾ ਵੀ ਖਰਚਾ ਕਿੱਥੋਂ ਕਰਦੀਆਂ ਵਿਆਹ ਦਾ। ਹਾਂ ਤੇ ਬੜੀ ਛੇਤੀ ਕਰ ਦਿੱਤੀ ਆ।
ਭਾਬੀ ਜੀ, ਮੇਰੀ ਵੀ ਤਾਂ ਸੁਣ ਲਓ ਕਿ ਸਾਰੀਆਂ ਗੱਲਾਂ ਆਪਣੀਆਂ ਹੀ ਸੁਣਾ ਦੋਗੇ? ਤੁਸੀਂ ਮੈਨੂੰ ਹਾਂ ਕਰਦਿਆਂ ਸੁਣਿਆ?
ਤੇ ਤੂੰ ਹਾਂ ਕੀਤੀ ਹੋਗੀ ਤੇ ਤਾਂ ਹੀ ਮੰਮੀ ਨੇ ਉਹਨਾਂ ਨੂੰ ਹਾਂ ਕੀਤੀ ਆ ਨਾ।
ਭਾਬੀ, ਮੈਂ ਕੀ ਕਰਾਂ? ਮੈਂ ਨਹੀਂ ਹਾਂ ਕੀਤੀ। ਮੈਂ ਮੰਮੀ ਨੂੰ ਇਹੀ ਜਵਾਬ ਇੱਥੇ ਦਿੱਤਾ, ਮੰਮੀ ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰ ਲਓ, ਨਾ ਮੇਰੀ ਹਾਂ ਵਾ ਤੇ ਨਾ ਮੇਰੀ ਨਾ ਵਾ।
ਜੇ ਇੰਨੀ ਗੱਲ ਕਹਿ ਸਕਦੀ ਨਾ ਵੀ ਜੋ ਚੰਗਾ ਲੱਗਦਾ, ਇਹ ਵੀ ਕਹਿ ਸਕਦੀ ਸੀ ਮੰਮੀ ਮੈਂ ਉੱਥੇ ਰਿਸ਼ਤਾ ਨਹੀਂ ਕਰਾਉਣਾ, ਵੀ ਜਿੱਥੇ ਮੇਰੀ ਭਾਬੀ ਕਹਿੰਦੀ ਮੈਂ ਉੱਥੇ ਕਰਾਉਣਾ। ਕੱਲ ਤੂੰ ਮੇਰੇ ਨਾਲ ਵਰਤਣਾ ਕਿ ਉਹਨਾਂ ਵਰਤਣਾ?
ਭਾਬੀ ਜੀ, ਮੈਂ ਤਾਂ ਨਾ ਤੁਹਾਡੇ ਹੱਥ ਦੀ ਕਠਪੁਤਲੀ ਬਣੀ ਪਈ ਆ, ਤੁਹਾਡੇ ਦੀ ਵੀ ਤੇ ਮੰਮੀ ਦੇ ਵੀ। ਜਿੱਧਰ ਨੂੰ ਮੈਨੂੰ ਭੇਜ ਦੋਗੇ, ਮੈਨੂੰ ਡਾਲੋਗੇ, ਮੈਨੂੰ ਖਿੱਚ ਲੋਗੇ, ਮੈਂ ਤੇ ਉਹੀ ਹੁਣ ਕੰਮ ਬਣਿਆ ਪਿਆ, ਮੇਰੀ ਖੁਦ ਦੀ ਮਰਜ਼ੀ ਕੋਈ ਰਹਿ ਗਈ ਆ?
ਨਹੀਂ ਬਹਿ ਜਾ, ਨੀ ਬਹਿ ਜਾ ਚੁੱਪ ਕਰਕੇ। ਰਿਸ਼ਤਾ ਕੀ ਤੇਰਾ ਹੋ ਗਿਆ, ਤੇਰੀ ਤੇ ਜ਼ਬਾਨ ਹੀ ਕੈਂਚੀ ਵਾਂਗੂ ਚੱਲਣ ਲੱਗ ਗਈ ਆ। ਪਹਿਲਾਂ ਉਹਨੂੰ ਸੱਦ ਲਿਆ ਕਿ ਰਿਸ਼ਤਾ ਲੈ ਕੇ ਘਰੇ ਆ ਜਾ। ਕਿੱਡੇ ਤੈਨੂੰ ਖੰਭ ਲੱਗੇ ਆ, ਅਸਮਾਨਾਂ 'ਚ ਉਡਾਰੀਆਂ ਮਾਰਦੀ ਫਿਰਦੀ ਆ।
ਭਾਬੀ ਜੀ, ਆਪ ਹੀ ਤੇ ਤੁਸੀਂ ਮੇਰੇ ਹੱਥੋਂ ਸੜੇ ਹੀ ਪਏ ਸੀ 24 ਘੰਟੇ। ਹੁਣ ਤੇ ਹਾਂ ਮੱਥੇ ਦੀਆਂ ਤਿਉੜੀਆਂ ਲਾ ਲਓ। ਹੁਣ ਤੇ ਮੈਨੂੰ ਘਰੋਂ ਤੁਸੀਂ ਘੱਲ ਹੀ ਦੇਣਾ ਵਾ, ਹੁਣ ਤੇ ਮੈਨੂੰ ਕੱਢ ਹੀ ਦੇਣਾ ਵਾ। ਤੁਸੀਂ ਵੀ ਤੇ ਇਹੀ ਕਸਮ ਖਾ ਰੱਖੀ ਕਿ ਇਹਨੂੰ ਘਰੋਂ ਕੱਢ ਮੰਮੀ, ਕਿਸੇ ਤਰੀਕੇ ਘਰੋਂ ਕੱਢ। ਹੁਣ ਮੇਰਾ ਇਹ 'ਚ ਕੀ ਕਸੂਰ? ਇੱਥੇ ਹੁੰਦਾ ਚਾਹੇ ਉੱਥੇ ਹੁੰਦਾ, ਮੈਂ ਕੀ ਕਰਾਂ ਇਹਦੇ ਵਿੱਚ?
ਕਸੂਰ ਤਾਂ ਸਾਰਾ ਤੇਰਾ ਵਾ, ਇੱਥੇ ਤੇਰੀ ਮਰਜ਼ੀ ਨਾਲ ਹੋਣ ਡਿਆ, ਉੱਥੇ ਮੇਰੀ ਮਰਜ਼ੀ ਨਾਲ ਹੋਣ ਡਿਆ ਸੀ ਰਿਸ਼ਤਾ। ਵਿੱਚੋਂ ਗੱਲ ਤੇ ਇਹ ਆ ਨਾ, ਹੁਣ ਤੂੰ ਵੀ ਯਾਦ ਰੱਖੀ, ਭਾਵੇਂ ਉੱਥੇ ਮਰੀ ਤੇ ਭਾਵੇਂ ਜੀਵੀਂ ਤੇ ਭਾਵੇਂ ਰੋਵੀਂ, ਪਰ ਮੇਰੇ ਬਰੂਹੀ ਨਹੀਂ ਹੋਣੀ ਚਾਹੀਦੀ। ਜੇ ਕਿਤੇ ਆ ਗਈ ਨਾ ਤੇ ਆਪਣਾ ਪੜਿਆ ਵਿਚਾਰ ਲਈ। ਜਿੱਥੋਂ ਤੱਕ ਮੈਨੂੰ ਲੱਗਦਾ ਵਸਣਾ ਤੇ ਤੂੰ ਉੱਥੇ ਵੀ ਨਹੀਂ, ਇਹਨਾਂ ਅਗਲਾਂ ਨੇ ਤੈਨੂੰ ਉੱਥੇ ਨਹੀਂ ਵਸਣ ਦਿੱਤਾ ਜਿੱਥੇ ਪਹਿਲਾਂ ਤੋਰੀ ਸੀ।
ਭਾਬੀ, ਕਿਉਂ ਏਦਾਂ ਦੀਆਂ ਸ਼ਰਾਪ ਦੇਣ ਵਾਲੀਆਂ ਗੱਲਾਂ ਕਰਦੀ? ਕਿਸੇ ਟਾਈਮ ਤੇ ਭਾਬੀ ਖੁਸ਼ ਹੋ ਲਿਆ ਕਰ, ਤੈਨੂੰ ਅਜੇ ਵੀ ਨਹੀਂ ਚੈਨ ਆਉਂਦਿਆ।
ਛੱਡਿਆ ਤੂੰ ਮੈਨੂੰ ਖੁਸ਼ ਹੋਣ ਜੋਗੀ ਵੀ ਛੱਡਿਆ ਵਾ? ਸਿਆਪੇ ਤਾਂ ਸਾਰੇ ਤੇਰੇ ਪਾਏ ਆ, ਭੁਗਤਣ ਮੈਂ ਡਈ ਆ।
ਕਾਹਦੇ ਸਿਆਪੇ ਪਾਤੇ ਮੈਂ, ਇਹ ਦੱਸੋ ਪਹਿਲਾਂ ਮੈਨੂੰ।
ਚੁੱਪ ਕਰਕੇ ਤੇ ਬਹਿ ਜਾ, ਲਾਉਣੀ ਨਾ ਤੇਰੇ ਭਰਾ ਨੂੰ ਫੋਨ ਤੇ ਸਾਰੀਆਂ ਕਰਤੂਤਾਂ ਦੱਸੂਗੀ। ਨਾਲੇ ਪੈਸਾ ਧੇਲਾ ਨਾ ਮਿਲਿਆ ਫੇਰ ਵੇਹਨੀ ਆ ਕਿੱਥੋਂ ਵਿਆਹ ਕਰਦੀਆਂ ਵਾ।
ਜਾਓ ਭਾਬੀ, ਤੁਸੀਂ ਫੋਨ ਹੀ ਲਾ ਲਓ ਪਹਿਲਾਂ ਜਾ ਕੇ। ਤੁਸੀਂ ਤੇ 24 ਘੰਟੇ ਹਥਿਆਰ ਹੀ ਹੱਥ 'ਚ ਇਹ ਰੱਖਿਆ ਫੋਨ ਵਾਲੇ, ਦੂਜੀ ਤੇ ਤੁਹਾਨੂੰ ਕੋਈ ਗੱਲ ਹੀ ਨਹੀਂ ਆਉਂਦੀ। ਕੀ ਗੱਲ ਆ, ਸਾਡਾ ਭਰਾ ਨਹੀਂ ਲੱਗਦਾ? ਅਸੀਂ ਕਿੱਥੇ ਮਾਵਾਂ ਧੀਆਂ ਬਾਹਰ ਤੁਰੀਆਂ ਫਿਰਦੀਆਂ, ਜਿਹੜਾ 24 ਘੰਟੇ ਮੈਂ ਫੋਨ ਲਾ ਦੂੰ, ਮੈਂ ਫੋਨ ਲਾ ਦੂੰ।
ਮੇਰੇ ਤੋਂ ਬਿਨਾਂ ਪੁੱਛੇ ਕੁਛ ਨਹੀਂ ਉਹ ਕਰਨਗੇ, ਜੋ ਮੈਂ ਕਹੂੰਗੀ ਉੱਥੇ ਹੀ ਉਹਦਾ ਪੂਰਨਾ ਪਊਗਾ।
ਪਤਾ ਸਾਨੂੰ ਵੀ ਚਾਬੀ ਤੇਰੇ ਹੱਥ 'ਚ ਆ, ਪਰ ਇੰਨੀ ਵੀ ਤੇਰੇ ਹੱਥ 'ਚ ਹੈ ਨਹੀਂਗੀ।
ਨਹੀਂ ਬੜੀਆਂ ਗੱਲਾਂ ਸੁਣਾਉਂਦੀਆਂ ਕਿ ਤੇਰੇ ਹੱਥ ਚਾਬੀ ਆ, ਮੇਰਾ ਬੰਦਾ ਤੇ ਮੇਰੇ ਹੱਥ ਚਾਬੀ ਹੋਣੀ ਆ।
ਆਵੇ ਭਾਬੀ, ਤੇਰੇ ਨਾਲ ਮੈਂ ਵਾਰੇ ਨਹੀਂ ਆ ਸਕਦੀ, ਹੱਥ ਜੋੜ ਕੇ ਤੇਰੇ ਅਗਾੜੀ ਬੇਨਤੀ ਆ, ਪਲੀਜ਼ ਹੁਣ ਮੈਨੂੰ ਕੋਈ ਸ਼ਰਾਪ ਨਾ ਦੇ। ਭਾਬੀ, ਪਤਾ ਨਹੀਂ ਤੇਰੇ ਹੀ ਸ਼ਰਾਫਾਂ ਦੀ ਮਾਰੀ ਮੈਂ ਹੁਣ ਤੱਕ ਮੰਮੀ ਦੀ ਗੱਲ ਖੁਣੋ ਕਿ ਇੰਨਾ ਕੰਮਾਂ ਦੇ ਵਿੱਚ ਪਈ ਆ। ਜੇ ਉੱਥੇ ਉੱਥੇ ਨਹੀਂ ਕਿਸੇ ਨੇ ਟਿਕਣ ਦਿੱਤਾ ਮੈਨੂੰ, ਇੱਥੇ ਆ ਤੇ ਇੱਥੇ ਤੁਸੀਂ ਆਹ ਕੁਛ ਕਰਦੇ ਨੂੰ ਗਾੜੀ ਦੇ ਫੇਰ ਸ਼ਰਾਪ ਮੈਨੂੰ ਦੇਣ ਲੱਗ ਜੇਗੇ।
ਮੇਰੇ ਸਰਾਫਾਂ ਦੀ ਮਾਰੀ ਨਹੀਂ ਤੂੰ ਤੁਰੀ। ਆਪਣੀ ਅਗਲਾ ਹੁਣ ਤੁਰੀ ਫਿਰਦੀ ਆ ਇੱਥੇ। ਰੱਬ ਵੀ ਬੰਦਾ ਵੇਖ ਕੇ ਮੂੰਹ ਤੇ ਚਪੇੜ ਮਾਰਦਾ ਹੁੰਦਾ ਵੀ ਜਿਹੋ ਜਿਹਾ ਹੈਗਾ ਉਹੋ ਜਿਹੀ ਛੱਡ ਛੱਡੋ ਇਹਦੇ।
ਆਹੋ, ਏਦਾਂ ਹੀ ਆ, ਅਕਲ ਕਿਹੜੀ ਨਹੀਂ ਮੈਨੂੰ ਹੈਗੀ ਭਾਬੀ।
ਅਕਲ ਹੁੰਦੀ ਤਾਂ ਉੱਥੇ ਵੱਸਦੀ ਨਾ, ਅੱਜ ਇੱਥੇ ਨਾ ਬੈਠੀ ਹੁੰਦੀ। ਮੈਂ ਸੋਚਿਆ ਸੀ ਵੀ ਚੱਲ ਚੰਗੇ ਥਾਂ ਵਿਆਹੀ ਜਾਊਂਗੀ, ਵਧੀਆ ਰਹੂੰ ਬਹੂੰਗੀ, ਪਰ ਨਾ ਤੂੰ ਤਾਂ ਕਹਿੰਦੀ ਮੈਂ ਖੂਹ 'ਚ ਛਾਲ ਮਾਰਨੀ ਆ ਤੇ ਫਿਰ ਮਾਰ।
ਨਹੀਂ ਭੈਣੇ, ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ। ਜਾਓ ਜਾ ਕੇ ਮੰਮੀ ਨੂੰ ਪੁੱਛ ਲਓ, ਮੇਰਾ ਖਹਿੜਾ ਛੱਡੋ, ਮੈਂ ਨਹੀਂ ਹਾਂ ਕੀਤੀ ਉੱਥੇ।
ਮੰਮੀ ਨੇ ਵੀ ਤੇਰੀ ਬੋਲੀ ਬੋਲਣੀ, ਮੰਮੀ ਮੇਰੀ ਸੁਣੀ ਹੁੰਦੀ ਤੇ ਆਹ ਦਿਨ ਨਾ ਵੇਖਣਾ ਪੈਂਦਾ।
ਭਾਬੀ, ਤੂੰ ਜਦੋਂ ਗੱਲ ਮੰਮੀ ਨਾਲ ਲੜਦੀ ਹੈ ਨਾ, ਤੂੰ ਕਹਿੰਦੀ ਹੈ ਤੇਰੀ ਧੀ ਰੋਂਦੀ ਆਊਗੀ, ਤੇਰੀ ਧੀ ਰੋਂਦੀ ਆਊ। ਭਾਬੀ, ਮੈਂ ਉਹਨਾਂ ਮੋੜਾਂ ਤੇ ਆਣ ਕੇ ਖੜ ਗਈ। ਤੇ ਹੁਣ
ਤੇ ਰੋਂਦੀ ਤੂੰ ਫੇਰ ਆਉਣਾ ਈ ਓ।
ਮੇਰਾ ਯਾਦ ਰੱਖੀ ਇਹਨਾਂ ਗੱਲਾਂ ਨੂੰ, ਰੋਂਦੀ ਤੂੰ ਫੇਰ ਆਉਂਗੀ, ਵਸਣਾ ਤੂੰ ਉੱਥੇ ਵੀ ਨਹੀਂ ਹੈਗਾ।
ਮੈਂ ਭਾਬੀ ਤੁਹਾਡਾ ਮੂੰਹ ਬੰਦ ਕਰਨੀ ਆ ਵੀ ਤੁਸੀਂ ਹਟ ਜਾਓ ਇਹ ਗੱਲ ਆਖਣੋਂ, ਪਰ ਤੁਸੀਂ ਹਟਦੇ ਨਹੀਂ।
ਗੱਲਾਂ ਕਰਨੋਂ ਤਾਂ ਮੈਂ ਹਟ ਜੂੰਗੀ, ਪਰ ਹੁਣ ਤੂੰ ਵੀ ਯਾਦ ਰੱਖੀ, ਜੋ ਵਿਆਹ ਤੇ ਖਰਚਾ ਹੋਣਾ ਚੀਜ਼ ਵਾਸਤੇ ਲੈਣੀ ਨਾ, ਆਪਣੇ ਸਿਰੋਂ ਲਈ। ਬਾਕੀ ਇੱਕ ਗੱਲੋਂ ਤਾਂ ਮੈਂ ਕਹਿੰਦੀ ਚੰਗਾ ਹੋਇਆ ਤੇਰਾ ਰਿਸ਼ਤਾ ਹੈਗਾ, ਮੇਰੇ ਕੋਲੋਂ ਤਾਂ ਫਲ ਲੱਥੂਗਾ, ਨਹੀਂ ਤੇ ਤੂੰ ਤਾਂ ਸਾਡਾ ਮੂੰਹ ਕਾਲਾ ਕਰਕੇ ਕਿਤੇ ਨਾ ਕਿਤੇ ਨਿਕਲ ਹੀ ਜਾਣਾ ਸੀ।
ਭਾਬੀ ਤੇ ਨਾ ਕੋਈ ਮੌਕਾ ਨਹੀਂ ਛੱਡਦੇ ਗੱਲ ਕਰਨ ਦਾ। ਮੰਮੀ ਜਰਾ ਆਸੇ ਪਾਸੇ ਹੋਵੇ ਨਾ ਤੇ ਉਦੋਂ ਹੀ ਬਸ ਆਣ ਕੇ ਮੇਰੇ ਦੁਆਲੇ ਹੋ ਜਾਂਦੇ ਨੇ। ਆਹ ਭਾਬੀ ਦੇ ਸਰਾਫਾਂ ਹੱਥੋਂ ਨਾ ਮੈਂ ਅੱਗੇ ਦੁਖੀ, ਮੈਂ ਇੱਥੋਂ ਤੱਕ ਪਹੁੰਚੀ ਆ। ਜ਼ਿੰਦਗੀ ਮੇਰੀ ਨਰਕ ਬਣ ਕੇ ਰਹਿ ਗਈ ਆ। ਰੱਬਾ ਇੱਕੋ ਅਰਦਾਸ ਆ ਤੇਰੇ ਗਾੜੀ, ਹੁਣ ਨਾ ਇਹ ਕੁਛ ਮੇਰੇ ਨਾਲ ਹੋਵੇ। ਜੇ ਹੁਣ ਮੈਨੂੰ ਇੱਕ ਵੀ ਦੁੱਖ ਵੇਖਣਾ ਪੈ ਗਿਆ ਨਾ, ਮੇਰੀ ਜ਼ਿੰਦਗੀ ਜਿਹੜੀ ਆ ਨਰਕ ਬਣ ਜਾਣੀ ਆ। ਮੈਨੂੰ ਜੀਣ ਦੀ ਆਸ ਮੁੱਕ ਜਾਣੀ ਮੇਰੀ।
ਮੰਮੀ ਵੇਖਿਆ ਨਾ, ਤੁਹਾਡਾ ਹੀ ਸਿੱਕਾ ਖੋਟਾ ਨਿਕਲਿਆ। ਜੋ ਤੁਸੀਂ ਚਾਹੁੰਦੇ ਉਹ ਨਹੀਂ ਨਾ ਅਗਲੇ ਨੇ ਕੀਤਾ, ਆਪਣੀਆਂ ਮਰਜ਼ੀਆਂ ਕੀਤੀਆਂ। ਤੇ ਨਾਲੇ ਕੁੜੀ ਕਿਹੜੀ ਤਲਾਕਸ਼ੁਦਾ, ਇੱਥੇ ਆਣ ਕੇ ਉਹਨੇ ਵੀ ਆਪਣੇ ਕਰਤੱਵ ਵਿਖਾਲਣੇ ਆ। ਕੀ ਪਤਾ ਕਿਹੜੀ ਗੱਲੋਂ ਉਹਦਾ ਤਲਾਕ ਹੋਇਆ ਹੋਊਗਾ, ਜਿਹੜੀ ਛੱਟਣ ਤਲਾਕ ਕਰਕੇ ਤੇ ਪੇਕਿਆਂ ਦੇ ਘਰ ਬੈਠੀ ਆ। ਮੈਂ ਤੇ ਕਹਿੰਦੀ ਭਰਜਾਈ ਵੀ ਚੰਗੀ ਆ ਜਿਹੜੀ ਉਹਨੂੰ ਬਿਠਾ ਕੇ ਖਵਾਲਣ ਡਈ ਆ।
ਭਰਜਾਈ ਵੇਖਦੀ ਕਿੱਦਾਂ ਸੀ ਤੈਨੂੰ ਪਤਾ ਨਹੀਂ?
ਮੰਮੀ ਵੇਖਦੀ ਤੇ ਹੈਗੀ, ਫਿਰ ਲੱਛਣ ਮਾੜੇ ਹੋਣੇ ਹੀ ਆ।
ਤਾਂ ਹੀ ਉਹ ਔਖੀ ਆ ਕਿ ਇਹੋ ਜਿਹੀਆਂ ਘਰ ਕੜੀ ਜੇ ਪਿੱਛੇ ਉੱਥੇ ਨਹੀਂ ਰਹੀ ਤੇ ਇੱਥੇ ਕਿਹੜੀ ਟਿਕਣ ਦਿੰਦੀ ਹੋਣੀ ਇਹਨੂੰ ਭਰਜਾਈ ਨੂੰ।
ਤੇ ਫਿਰ ਮੰਮੀ ਉਹ ਤੇ ਗੱਲ ਆ, ਕਸੂਰ ਕਿਹਦਾ? ਮਣੀ ਦਾ।
ਕੀ ਪਤਾ ਮਨੀ ਨੂੰ ਕੀ ਚੰਗਾ ਲੱਗਾ ਵਾ। ਮੈਂ ਤਾਂ ਆਪ ਸਗੋਂ ਬਲਜੀਤ ਝੂਰਨ ਡਈ ਵੀ ਇਹ ਕੀ ਬਣ ਗਿਆ।
ਮੰਮੀ ਬਣ ਕੀ ਗਿਆ, ਆਪਣੇ ਮਗਰ ਲਾ ਲਿਆ, ਨੰਬਰ ਨੰਬਰ ਵਟਾਲੇ ਹੋਣੇ ਆ ਇੱਕ ਦੂਜੇ ਦੇ ਨਾਲ। ਐਵੇਂ ਤੇ ਨੀ ਛਾਪਾਂ ਛੱਲੇ ਬਣਦੇ, ਸਾਰੇ ਕੰਮ ਉਦੋਂ ਦੇ ਹੋਣ ਡਏ ਆ। ਨਾਲੇ ਰੰਗ ਢੰਗ ਬਦਲੇ ਨੀ ਆ ਮਣੀ ਦੇ। ਵੇਖੋ ਕਿਸ ਤਰ੍ਹਾਂ ਬੋਲਦਾ ਵਾ, ਅੱਗੇ ਕਦੀ ਏਦਾਂ ਬੋਲਿਆ ਸੀ ਜਿੱਦਾਂ ਹੁਣ ਬੋਲਣ ਡਿਆ।
ਤੇ ਆਪਣੇ ਬਲਜੀਤ ਇਹ ਬੋਲਦਾ ਹੀ ਨਹੀਂ, ਝੂਠ ਵੀ ਬੋਲਣਾ ਸਿੱਖ ਗਿਆ ਵਾ। ਤੈਨੂੰ ਨੀ ਪਤਾ?
ਉਹ
ਉੱਥੇ ਨੀ ਕਹਿੰਦਾ ਵੀ ਮੇਰੇ ਨਾਲ ਕੰਮ ਕਰਦੀ ਹੈ, ਤੇ ਸਾਨੂੰ ਪਤਾ ਹੀ ਨਹੀਂ।
ਇਹੋ ਤੇ ਮੰਮੀ ਗੱਲ ਆ। ਆਹੋ ਤੇ ਮੈਂ ਤੇ ਆਪ ਹੈਰਾਨ ਰਹਿ ਗਈ। ਮੈਂ ਤੇ ਕਹਿੰਨੀ ਆ ਇਹਦਾ ਬਣੂਗਾ ਕੀ, ਜੇ ਉਹ ਆ ਗਈ ਨਾ ਮੰਮੀ, ਉਹਨੇ ਸਾਡਾ ਨੀ ਉਹ ਅੱਡਾ ਲੱਗਣ ਦੇਣਾ। ਉਹਨੇ ਜਿੱਦਾਂ ਉੱਥੇ ਨੀ ਨਾ ਉਹਦੀ ਨਿਭੀ, ਇੱਥੇ ਵੀ ਨੀ ਉਹਨੇ ਨਿਭਾਉਣੀ, ਤੇ ਇੱਥੇ ਮੂਲੀਆਂ ਅੱਡ ਤੇ ਪੱਤੇ ਅੱਡ ਹੋ ਜਾਣੇ ਈ।
ਕੋਈ ਗੱਲ ਨਹੀਂ, ਅਸੀਂ ਵੇਖ ਲਾਂਗੇ ਕੀ ਕਰਦੀ ਆ। ਜਿਹੜੇ ਗਾਨੀ ਦਾ ਮਣਕਣਾ ਉਸੇ ਚ ਹੀ ਪਰੋ ਕੇ ਰੱਖਾਂਗੇ ਅਸੀਂ, ਐਡੇ ਨਹੀਂ ਹੈਗੇ ਅਸੀਂ, ਜਿੱਦਾਂ ਦੀ ਹੈਗੀ ਉਦਾਂ ਦਾ ਵਰਤਾਓ ਕਰਾਂਗੇ ਉਹਨਾਂ ਨਾਲ।
ਤੇ ਫਿਰ ਮੰਮੀ ਵਰਤਾਅ ਤੇ ਓਦਾਂ ਦਾ ਹੀ ਹੋਣਾ ਵਾ।
ਆਹ
ਜੇ ਆਉਂਦੀ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਨਾ, ਤੇ ਅਸੀਂ ਤੇ ਬਹਿ ਜਾਂਗੇ ਤੇ ਉਹਦਾ ਛੱਪਾ ਸਾਡੇ ਤੇ ਪੈ ਜਾਣਾ ਵਾ।
ਐਵੇਂ ਬਹਿ ਜਾਂਗੇ ਅਸੀਂ? ਘਰ ਦੀਆਂ ਮਾਲਕ ਪਹਿਲਾਂ ਵਾ ਕਿ ਉਹ ਮਗਰੋਂ ਆਣ ਕੇ ਮਾਲਕ ਬਣ ਜੂਗੀ? ਉਹਨੂੰ ਜਿੱਦਾਂ ਦੀ ਹੋਊਗੀ ਵੇਖੀ ਕਿਤੇ ਜੁੱਤੀ ਥੱਲੇ ਰੱਖਦੀ ਆ, ਤੂੰ ਫਿਕਰ ਨਾ ਕਰ ਤੂੰ।
ਮੰਮੀ ਮੰਮੀ ਜੁੱਤੀ ਥੱਲੇ ਹੀ ਰੱਖਣਾ ਪੈਣਾ ਵਾ, ਜਿਤਨਾ ਇਹਦੇ ਮੁੰਡੇ ਸਾਡੇ ਦੇ ਲੱਛਣ ਹੋ ਗਏ ਆ ਨਾ, ਜਿੱਦਾਂ ਇਹ ਹੁਣ ਸਾਡੀ ਨੀ ਮੰਨਣ ਡਿਆ, ਏਦਾਂ ਉਹਨੇ ਵੀ ਨੀ ਸਾਡੀ ਮੰਨਣੀ। ਇਹਨਾਂ ਨੇ ਆਪੇ ਹੀ ਆਇਆ ਜਾਇਆ ਕਰਨਾ ਤੇ ਆਪੇ ਹੀ ਸਾਰੇ ਕੰਮ ਕਰਿਆ ਕਰਨੇ ਆ। ਤੁਹਾਨੂੰ ਪਤਾ ਤੁਹਾਡੇ ਪੁੱਛਣ ਤੋਂ ਬਗੈਰ ਮੈਂ ਕਦੀ ਘਰੋਂ ਬਾਹਰ ਨਿਕਲੀ ਆ?
ਜੇ ਤੂੰ ਨੀ ਨਾ ਬਲਜੀਤ ਨਿਕਲੀ ਤੇ ਨਿਕਲ ਮੈਂ ਉਹਨੂੰ ਵੀ ਨੀ ਦਿੰਦੀ, ਤੂੰ ਇਹ ਵੀ ਫਿਕਰ ਨਾ ਕਰੀ, ਵੇਖੀ ਕੀ ਬਣਦਾ। ਆ ਲੈਂਦੇ ਫਿਰ, ਜੇ ਤੂੰ ਕਹਿੰਦਾ ਨਾ ਮੈਂ ਉਹ ਲਿਆਉਣੀ ਆ, ਆ ਲੈਂਦੇ, ਵੇਖੀ ਕਿੱਦਾਂ ਸੂਈ ਦੇ ਨੱਕੇ ਥਾਣੀ ਲੰਘਾਉਣੀ ਆ, ਫੇਰ ਨੀ ਉਹਨਾਂ ਨੂੰ ਪਤਾ ਲੱਗਣਾ।
ਮੰਮੀ ਪਹਿਲੀ ਗੱਲ ਤੇ ਲਿਆਉਣੀ ਨਹੀਂ ਨਾ ਚਾਹੀਦੀ ਉਹ, ਲੋਕਾਂ ਨੇ ਗੱਲਾਂ ਕਰ ਕਰਕੇ ਸਾਨੂੰ ਮਾਰ ਦੇਣਾ। ਜਿਹਨੇ ਮੂੰਹ ਵੇਖਣ ਆਉਣਾ ਨਾ ਉਹਨੇ ਗੱਲਾਂ ਕਰਨੀਆਂ। ਹਾਏ ਹਾਏ ਤੁਹਾਨੂੰ ਤਲਾਕਸ਼ੁਦਾ ਹੀ ਲੱਭੀ, ਕੁਵਾਰੀ ਕੁੜੀ ਕੋਈ ਨਹੀਂ ਹੈਗੀ ਤੁਹਾਡੇ ਜੋਗੀ, ਵੇਖਿਓ ਸਹੀ।
ਇਹ ਤੇ ਬਲਜੀਤ ਇਹਨੂੰ ਸ਼ਰਮ ਚਾਹੀਦੀ। ਹੁਣ ਮੈਂ ਤੇਰੇ ਸਾਹਮਣੇ ਥੋੜਾ ਡਈ ਪਵਾੜਾ ਕਰਨ, ਥੋੜਾ ਕਲਪਣ ਡਈ ਆ, ਉਹ ਮਰਨ ਦੀਆਂ ਧਮਕੀਆਂ ਦੇਣ ਡਿਆ ਵਾ ਤੇ ਤੂੰ ਹੀ ਕਹਿੰਦੀ ਮਰ, ਮੈਂ ਤਾਂ ਕਿਹਾ ਮਰਨ ਦਾ ਤੇ ਮਰਨ ਦੋ, ਇਹਨੂੰ ਕਿੱਦਾਂ ਨਸੀਹਤ ਆਊਗੀ? ਜੀਣ ਖੁਣਾ ਵੀ ਕੀ ਤੁੜਿਆ, ਸਾਨੂੰ ਇਹਨੇ ਜੀਣ ਦੇਣਾ ਹੁਣ?
ਆਹੇ ਇੱਕ ਨੂੰ ਪਤਾ ਨਹੀਂ ਕੀ ਹੋ ਗਿਆ, ਧਾਗਾ ਤੋੜੀ ਜਾਂਦੀ ਆ, ਚੱਲਣ ਨਹੀਂ ਡਈ।
ਦੀਦੀ ਆਪਣੇ ਸੂਟ ਸੀਣ ਦੇ ਨਾ ਤਾਂ ਏਦਾਂ ਕਰੋ, ਮੇਰੇ ਵੀ ਸੂਟ ਸੀ ਦੋ, ਦੋ ਹੋਰ ਕੱਢ ਦੇਣੀ, ਇੱਕ ਆਹ ਵਾ ਸੀ ਦੋ ਇਹਨਾਂ ਨੂੰ।
ਭਾਬੀ ਤੁਹਾਡੇ ਮੈਂ ਕਿੱਦਾਂ ਸੀ ਦੂੰਗੀ? ਮੰਮੀ ਦੇ ਤਿੰਨ ਚਾਰ ਸੀਣ ਵਾਲੇ ਆ, ਮੇਰੇ ਸੂਟ ਆ ਸਾਰੇ, 2-3 ਦਿਨ ਤੇ ਰਹਿ ਗਏ ਤੇ ਮੈਂ ਸੀਉਂਗੀ ਕਿੱਦਾਂ?
ਅੱਛਾ, ਮੰਮੀ ਦੇ ਸੂਟ ਸੀਣ ਨੂੰ ਟਾਈਮ ਹੈਗਾ, ਆਪ ਦੇ ਸੂਟਾਂ ਲਈ ਵੀ ਟਾਈਮ ਹੈਗਾ। ਕੀ ਗੱਲ ਜੇ ਮੇਰੇ ਦੋ ਸੀ ਦੂੰਗੀ ਤੇ ਕਿਹੜਾ ਹੱਥ ਟੁੱਟ ਚੱਲੇ ਆ? ਬੰਦਿਆਂ ਵਾਂਗੂ ਤੇ ਮੇਰੇ ਵੀ ਸੂਟ ਸੀ ਕੇ ਦੇ।
ਭਾਬੀ ਮੇਰਿਆਂ ਬਾਰੇ ਤੇ ਤੁਸੀਂ ਖਰਚਾ ਸੁਣਾਉਂਦੇ ਆ ਕਿ ਖਰਚਾ ਨਹੀਂ ਕਰਨਾ, ਨਾ ਮੈਂ ਤੈਨੂੰ ਕੋਈ ਖਰਚਾ ਖਰਚਣ ਦੇਣਾ ਤੇ ਨਾ ਹੀ ਲਾਉਣਾ ਵਾ। ਤੇ ਦੱਸ ਅਸੀਂ ਮਾਵਾਂ ਧੀਆਂ ਨੇ ਖਰਚਾ ਕਿੱਥੋਂ ਲਾਉਣਾ? ਆਪਣੇ ਤੇ ਮੈਂ ਹੁਣ ਸੀਣੇ ਸੀਣਾ, ਤੁਸੀਂ ਆਪਣਿਆਂ ਤੇ ਖਰਚਾ ਆਪ ਤੇ ਕਰ ਲਓ, ਉਹ ਤੇ ਕਰ ਸਕਦੇ ਕਿ ਨਹੀਂ?
ਤੇ ਕਿਉਂ ਇੱਥੇ ਵਿਹਲੀ ਬੈਠੀ ਦੋ ਸੂਟ ਨਹੀਂ ਸੀ ਸਕਦੀ? ਖਰੇ 3-4 ਦਿਨ ਪਏ ਆ, ਦੋ ਰਾਤ ਨੂੰ ਕੱਢ ਦੇ, ਦੋ ਦਿਨੇ ਕੱਢ, ਦਿਹਾੜੀ ਚਾਰ ਸੂਟ ਨਿਕਲਦੇ ਨੇ। ਬੰਦਿਆਂ ਵਾਂਗੂ ਮੇਰੇ ਸੂਟ ਸੀ ਦੇ, ਮੈਂ ਤੈਨੂੰ ਦੱਸੀ ਜਾਨੀ ਆ।
ਭਾਬੀ ਵਿਹਲੇ ਬੈਠੇ ਅੱਗੇ ਤੁਹਾਨੂੰ ਪਤਾ ਨਹੀਂ ਲੱਗਦਾ ਭਲਾ ਤੁਸੀਂ?
ਹੋਰ ਕੀ ਕਮਾਈ ਕਰਨੀ, ਵਿਹਲੀ ਆ।
ਨਹੀਂ ਤੇ ਮੈਂ 2-2 ਵਜੇ ਤੱਕ ਰਾਤ ਸੂਟ ਸੀਂਦੀ ਰਹਿੰਦੀ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹਜੇ?
ਤੇ ਮੇਰੇ ਸੀਣ ਡਈ ਆ। ਮੈਂ ਤਾਂ ਆਹ ਇੱਕ ਖੁੱਥੜਾ ਦਿੱਤਾ ਵਾ, ਉਹ ਵੀ ਤੂੰ ਮਨਾ ਕਰਕੇ ਰੱਖਤਾ ਵਾ ਵੀ ਮੇਰਾ ਟਾਈਮ ਹੀ ਹੈ ਨਹੀਂਗਾ।
ਭਾਬੀ ਆ ਤੁਸੀਂ ਸੂਟ ਫੜ ਲਓ ਤੇ ਆਪਣੇ ਬਾਹਰੋਂ ਸਮਾ ਲਿਓ, ਮੇਰੇ ਤੇ ਨਹੀਂ ਤੁਸੀਂ ਸਮਾ ਕੇ ਦੇਣੇ। ਤੇ ਨਾਲੇ ਭਾਬੀ ਮੈਂ ਕਿੱਦਾਂ ਸੀਵਾਂ ਔਖੀ ਹੋ ਹੋ? ਅੱਗੇ ਮੈਂ ਤੁਹਾਡੇ ਇੰਨੇ ਚਿਰ ਦੇ ਸੀ ਸੀ ਦਿੰਨੀ, ਜਦੋਂ ਦੇ ਤੁਸੀਂ ਮੈਂ ਉਧਰੋਂ ਆ ਗਈ ਆ, ਮੈਂ ਕਦੀ ਤੁਸੀਂ ਸਵਾਇਆ ਆਪਣੇ ਹੱਥੀਂ ਸੀਤਾ ਜਾਂ ਬਾਹਰੋਂ ਸਵਾਇਆ? ਮੈਂ ਹੀ ਸੀ ਕੇ ਦਿੰਨੀ ਆ ਨਾ, ਉਹੀ ਸੀਪੇ ਬਸ। ਤੇ ਕਿੰਨਾ ਕੁ ਗੁਣ ਪਾਇਆ ਸ਼ਰਾਫ ਦੇਣਾ ਤੇ ਮੈਨੂੰ ਤੁਸੀਂ ਟਾਲਦੇ ਨਹੀਂ, ਗੱਲ ਗੱਲ ਤੇ ਤੁਸੀਂ ਤਾਨਾ ਮਾਰਦੇ।
ਨਹੀਂ, ਜੇ ਤੂੰ ਮੇਰੇ ਇੱਕ ਦੋ ਸੂਟ ਸੀ ਦਿੱਤਾ ਤੇ ਕਿੱਦਾਂ ਸੁਣਾਉਣ ਬਹਿ ਗਈ ਆ, ਤੇ ਫੇਰ ਕੀ ਆ ਜੇ ਸੀ ਦਿੰਨੀ ਆ? ਤੇ ਖਾਣੀ ਖਾਣੀ ਪੀਣੀ ਵੀ ਤੇ ਇੱਥੋਂ ਹੀ ਆ ਨਾ, ਕਿਹੜਾ ਕਿਤੋਂ ਲਿਆ ਕੇ ਖਾਣੀ ਪੀਣੀ ਆ।
ਇੱਕ ਦੋ ਭਾਬੀ ਤੁਸੀਂ ਤੇ ਪੋਲੇ ਜਿਹੇ ਮੂੰਹ ਨਾਲ ਇੱਕ ਦੋ ਕਹਿਤਾ, ਇੱਕ ਦੋ ਸੀਤਾ ਵਾ। ਫਰਾਕ ਸੂਟ, ਨਾਰਕਲੀ, ਪਲਾਜੋ ਸਾਰੇ ਹੀ ਮੈਂ ਸੀਨੀ।
ਨਹੀਂ ਆਹ ਵੇਖਣੀ ਨਾਰਾ ਕਲੀਆਂ ਕਢਾਉਂਦੀ ਫਿਰਦੀ ਆ, ਮੇਰਾ ਨੀ ਨਾ ਸੀਨਾ ਤੇ ਤੇਰਾ ਨੂੰ ਅੱਗ ਲਾਉਂਦੀ ਜਾ ਕੇ ਵੇਖੀ ਹਾਂ।
ਭਾਬੀ ਭਾਬੀ ਨਾ ਏਦਾਂ ਨਾ ਕਰ ਭਾਬੀ, ਹੱਥ ਜੋੜੇ ਵੇਖ ਲੈ ਤੇਰੇ ਆਵੇ ਭਾਬੀ, ਤੇਰੇ ਗਾੜੀ ਹੱਥ ਜੋੜੇ, ਏਦਾਂ ਨਾ ਕਰ ਭਾਬੀ, ਕਿੰਨਾ ਖਰਚਾ ਲਾਇਆ ਕਿੰਨੇ ਭਾਬੀ।
ਨਹੀਂ ਕੀ ਹੱਥ ਪੈਰ ਜੇ ਜੋੜੀ ਜਾਨੀ ਮੇਰੇ ਗਾੜੀ? ਜੇ ਤੇ ਸੂਟ ਬਚਾਉਣੇ ਆ ਤੇ ਬੰਦਿਆਂ ਵਾਂਗੂ ਪਹਿਲਾਂ ਮੇਰੇ ਸੂਟ ਸੀ ਦੇ, ਨਹੀਂ ਤੇ ਉਹ ਫਿਰ ਵਿਹੜੇ ਦੇ ਗੱਭੇ ਰੱਖ ਕੇ ਨਾ ਪਾ ਕੇ ਮਿੱਟੀ ਦਾ ਤੇਲ ਤੇ ਅੱਗ ਮੈਂ ਦੇਣੀ ਲਾ।
ਨਾ ਨਾ ਭਾਬੀ ਏਦਾਂ
ਤੈਨੂੰ ਮੇਰਾ ਪਤਾ ਵੀ ਆ, ਮੈਂ ਡਰਾਵੇ ਘੱਟ ਦਿੰਦੀ ਤੇ ਕੰਮ ਜ਼ਿਆਦਾ ਕਰਦੀ ਫਿਰ ਮੈਂ।
ਏਦਾਂ ਨਾ ਕਰ ਭਾਬੀ, ਤੂੰ ਜਿੱਤੀ ਤੇ ਮੈਂ ਹਾਰੀ, ਮੈਂ ਸੀ ਦਿੰਨੀ ਆ। ਪਤਾ ਨਹੀਂ ਮੰਮੀ ਨੇ ਕਿੰਨੀ ਔਖੀ ਹੋ ਕੇ ਕਿੰਨੇ ਮਹਿੰਗੇ ਮਹਿੰਗੇ ਸੂਟ ਲਿਆਂਦੇ। ਭਾਬੀ ਕੀ ਕਰਨ ਡਈ ਆ?
ਹਾਂ, ਹੁਣ ਆਇਆ ਨਾ ਊਠ ਪਹਾੜ ਦੇ ਥੱਲੇ। ਬੰਦਿਆਂ ਵਾਂਗੂ ਤਾਂ ਪਹਿਲਾਂ ਮੇਰੇ ਸੀ, ਆਪਣੇ ਸੀਵਣ ਨਾ ਸੀਵਣ, ਉੱਥੇ ਅੱਗੇ ਜਾ ਕੇ ਤੂੰ ਸਵਾਉਂਦੀ ਰਹੀ। ਨਾਲੇ ਦਿਮਾਗ ਟਿਕਾਣੇ ਆ ਜਾਊਗਾ ਜਿਹੜਾ ਚੜਿਆ ਤੈਨੂੰ ਵਿਆਹ ਦਾ ਚਾਅ। ਵੇਖੀ ਹਾਂ 2 ਦਿਨਾਂ 'ਚ ਨਾ ਅਗਲਿਆਂ ਨੇ ਲਾਇਆ ਤੇ ਤੂੰ ਮੇਰਾ ਨਾਂ ਵਟਾ ਦੀ।
ਮੰਮੀ।
ਹਾਂ।
ਤੁਸੀਂ ਬੜੇ ਆਰਾਮ ਨਾਲ ਬੈਠੇ ਹੋ ਟੌਰ ਦੇ ਨਾਲ, ਤੇ ਘਰ ਵਿਆਹ ਦੀਆਂ ਤਿਆਰੀਆਂ ਚੱਲਣ ਦੀਆਂ, ਕੋਈ ਲੀੜਾ ਕੱਪੜਾ ਬਣਾ ਲਿਆ, ਉਹ ਕੋਈ ਲਿਆਉਣ ਨਹੀਂ ਦੇ। ਤੁਸੀਂ ਇੰਨੀਆਂ ਵਿਆਹ ਦੀਆਂ ਤਿਆਰੀਆਂ ਹੁੰਦੀਆਂ, ਤੁਸੀਂ ਕਰਨੀ ਕੱਖ ਨਹੀਂ ਦੇ ਘਰ ਦੇ ਵਿੱਚ।
ਅੱਛਾ, ਹੁਣ ਤੈਨੂੰ ਮੰਮੀ ਦਾ ਚੇਤਾ ਆ ਗਿਆ ਵਾ ਵੀ ਮੰਮੀ ਕੁਛ ਨਹੀਂ ਕਰਨ ਦੀ, ਤੇ ਜਦੋਂ ਅੱਗੇ ਸਾਰੀਆਂ ਗੱਲਾਂ ਬਾਤਾਂ ਆਪ ਕਰਕੇ ਆ ਗਿਆ ਤੇ ਹੁਣ ਮੰਮੀ ਦੀ ਕਾਹਦੀ ਲੋੜ ਵਾ? ਜਿੱਦਾਂ ਅੱਗੇ ਹਾਂ ਕਰ ਦਿੱਤੀ ਵਿਆਹ ਨੂੰ ਤਾਂ ਲੀੜੇ ਲੱਤੇ ਨੂੰ ਕਰਿਆ ਜਾ ਕੇ ਲੈ ਦੇ, ਮੈਂ ਕਾਹਦੇ ਲੈ ਦਾਂ?
ਮੰਮੀ, ਕਮਾਲ ਦੀ ਗੱਲ ਆ ਤੁਹਾਡੀ ਯਾਰ, ਮੈਂ ਹਾਂ ਘਰ ਆਇਆ, ਫਿਰ ਕੀ ਹੋ ਗਿਆ? ਤੁਸੀਂ ਲੀੜਾ ਕੱਪੜਾ ਤੇ ਬਾਕੀ ਬਣਾਓ, ਉਹਦੇ ਕੱਪੜੇ ਖਰੀਦ ਕੇ ਲਿਆਓ, ਮੈਨੂੰ ਲਾ ਲੈ ਕੇ ਦਓ। ਟਾਈਮ ਥੋੜਾ ਰਹਿ ਗਿਆ ਵਾ, ਤੁਸੀਂ ਏਦਾਂ ਕਰੋ, ਮੈਨੂੰ ਇਹ ਤੁਸੀਂ ਰੈਡੀਮੇਡ ਹੀ ਲੈ ਦਿਓ।
ਅੱਛਾ।
ਠੀਕ ਤੇ ਨਹੀਂ ਤੇ।
ਬੜੇ ਪੈਸਿਆਂ ਦਾ ਜ਼ੋਰ ਮੇਰੇ ਕੋਲ ਜਿਹੜਾ ਮੈਂ ਤੇ ਰੈਡੀਮੇਡ ਲੈ ਦਾਂ, ਮੈਂ ਕਾਹਦੇ ਲੈ ਦਾਂ? ਕਿੰਨੇ ਕ ਪੈਸੇ ਤੂੰ ਮੈਨੂੰ ਦਿੰਦਾ ਰਿਹਾ ਜਿਹੜੇ ਮੈਂ ਤੈਨੂੰ ਲੈ ਦਾਂ?
ਤੇ
ਹੁਣ ਉਹ ਜਿਹੜੇ ਰੱਖੇ ਉਹ ਕੱਢ ਪੈਸੇ, ਹੁਣ ਤੈਨੂੰ ਪਤਾ ਲੱਗਣਾ।
ਮੰਮੀ, ਮੇਰੇ ਕੋਲ ਕਿੱਥੇ ਆ ਗਿਆ? ਤੈਨੂੰ ਪਤਾ ਤਨਖਾਹ ਮੇਰੀ ਕਿੰਨੀ ਕੁ ਹੈਗੀ ਆ? ਜਿਹੜੇ ਘਰ ਦੇ ਵਿੱਚ ਇੱਥੇ ਭਾਬੀ ਖਰਚਦੀ ਆ ਸਾਰੇ ਪੈਸੇ, ਉਹਦੀ ਤੁਸੀਂ ਵੀ ਖਰਚ ਲਓ। ਫਿਰ ਕਹਿੰਦਾ ਵੀਰ ਵੀ ਤੇ ਕਮਾ ਕੇ ਲਿਆ ਕੇ ਦਿੰਦਾ, ਉਹਦੀ ਕਿਹੜੀ ਨੌਕਰੀ ਆ? ਵੀਰ ਪੈਲੀ ਜੋ ਕਮਾਉਂਦਾ ਵਾ, ਉਹ ਲਿਆ ਕੇ ਦਿੰਦਾ, ਤੁਸੀਂ ਵੀ ਉਹ ਚ ਮੇਰੇ ਵੀ ਖਰਚ ਦੋ।
ਅੱਛਾ, ਤੇ ਭਾਬੀ ਤੇ ਵੀਰ ਮੇਰੇ ਕਹੇ ਤੋਂ ਬਗੈਰ ਆਉਂ ਦੇ ਆਉਂ ਨਹੀਂ ਨਾ ਹੁੰਦੇ, ਤੇਰੇ ਵਾਂਗੂ ਥੋੜੇ ਆਪਣੀ ਮਰਜ਼ੀਆਂ ਕਰਦੇ ਫਿਰਦੇ। ਤੂੰ ਆਪਣੀਆਂ ਮਰਜ਼ੀਆਂ ਕਰਦਾ ਫਿਰਦਾ, ਤੇ ਹੁਣ ਜੇ ਤੈਨੂੰ ਚੰਗੇ ਲੱਗਦੇ, ਜਿੱਦਾਂ ਤੈਨੂੰ ਬੁੱਢੀ ਚੰਗੀ ਲੱਗੀ ਤੂੰ ਲੱਭ ਲਈ ਆ, ਓਦਾਂ ਤੂੰ ਲੀੜੇ ਲਿਆ ਦੇ ਉਹਨੂੰ।
ਕਮਾਲ ਦੀ ਗੱਲ ਆ ਮੰਮੀ, ਮੇਰੇ ਤੇ ਮੇਰਾ ਘਰ ਦੇ ਵਿੱਚ ਕੋਈ ਹਿੱਸਾ ਨਹੀਂ ਹੈਗਾ, ਕੀ ਗੱਲ?
ਹਿੱਸਾ ਹੈਗਾ ਤੇ ਮੈਂ ਤੈਨੂੰ ਹੁਣੇ ਹਿੱਸਾ ਦੇ ਦਾਂ ਹੈਂ?
ਤੇ ਫਿਰ ਕਮਾਲ ਦੀ ਗੱਲ ਆ, ਤੁਸੀਂ ਮੈਨੂੰ ਲੀੜਾ ਕੱਪੜਾ ਬਣਾ ਦੇ ਦਿਓ, ਕੁਛ ਤੇ ਕਰਕੇ ਦੇ ਦਿਓ।
ਅੱਛਾ, ਲੀੜਾ ਲੱਤਾ ਹੁਣ ਮੈਂ ਬਣਾ ਦਾਂ?
ਮੇਰਾ ਮਤਲਬ ਤੁਸੀਂ ਨਹੀਂ ਬਣਾ ਕੇ ਦੇਣਾ ਮੈਨੂੰ?
ਨਹੀਂ, ਮੇਰੇ ਕੋਲ ਨੀ ਪੈਸੇ ਹੈਗੇ। ਲਿਆ ਜਿਹੜੇ ਕਮਾਏ ਆ ਮੇਰੇ ਹੱਥ ਤੇ ਰੱਖ ਤੇ ਮੈਂ ਤੈਨੂੰ ਲੀੜੇ ਬਣਾ ਦੇਣੀ।
ਫਿਰ ਮੈਨੂੰ ਲੱਗਦਾ ਫਿਰ ਮੈਨੂੰ ਉਹੀ ਲੱਗਦਾ, ਮੈਨੂੰ ਲੱਗਦਾ ਫਿਰ ਉਹੀ ਕਰਨਾ ਪੈਣਾ ਵਾ ਫਿਰ।
ਦੱਸ ਨਾ ਮੈਨੂੰ ਕਿਹੜੀ ਕਮਾਈ ਕੀਤੀ ਤੂੰ? ਐਡੇ ਡਰਾਵੇ ਕਾਕਾ ਦੇਣ ਦੀ ਨੀ ਕੋਈ ਲੋੜ ਹੈਗੀ। ਡਰਾਵੇ ਦੇ ਉਹਨਾਂ ਨੂੰ ਜਿਨ੍ਹਾਂ ਨੇ ਤੇਰੇ ਝੱਲਣੇ ਆ, ਮੈਂ ਨੀ ਡਰਾਵੇ ਜੇ ਤੈਨੂੰ ਪਤਾ ਚੱਲਦੀ ਹੁੰਦੀ।
ਮੈਂ ਤਾਂ ਮੁੜ ਕੇ ਲੱਭਦੀ ਫਿਰੇਂਗੀ ਫਿਰ ਤੂੰ ਮੈਨੂੰ।
ਲੱਭਦੀ ਫਿਰੇਂਗੀ ਤੂੰ। ਅੱਗੇ ਮੈਨੂੰ ਨੱਕ ਦੇਣ ਜੋਗੀ ਛੱਡਿਆ ਸ਼ਰੀਕੇ ਵਿੱਚ? ਜਿਹੜਾ ਕਾਕੇ ਦਾ ਬੰਦਾ ਨੀ ਉਹਨੇ ਵੀ ਗੱਲ ਕਰਕੇ ਜਾਇਆ ਕਰਨੀ ਆ ਵੀ ਤਲਾਕਸ਼ੁਦਾ ਲੈ ਆਉਂਦੀ। ਤੈਨੂੰ ਕੋਈ ਕੁੜੀ ਨੀ ਕਾਕਾ ਲੱਭੀ, ਤੈਨੂੰ ਮਾਸਾ ਪਛਤਾਵਾ ਨੀ ਵੀ ਮੈਂ ਗਲਤ ਕੰਮ ਕੀਤਾ।
ਤੇ ਕੀ ਹੋ ਚੱਲਿਆ ਮੰਮੀ, ਜੋ ਤੈਨੂੰ ਕੋਈ ਗੱਲਾਂ ਕਰੂਗਾ ਤੂੰ ਮੈਨੂੰ ਦੱਸ ਦਿਆ ਕਰੀ, ਮੈਂ ਆਪੇ ਨਿਬੜ ਜਾ ਕਰੂੰ ਉਹਦੇ ਨਾਲ।
ਅੱਛਾ, ਪਹਿਲਾਂ ਮੈਂ ਉਹ ਲੋਕਾਂ ਕੋ ਬੀਤੀ ਕਰਾ ਕੇ ਫਿਰ ਮੈਂ ਘਰ ਆਣ ਕੇ ਦੱਸਿਆ ਕਰੂ ਵੀ ਮੇਰੀ ਬੀਤੀ ਹੋਣ ਡਈ, ਆ ਜਾ ਬਾਹਰ। ਹਨਾ, ਬੜੀ ਸੋਹਣੀ ਤੇਰੀ ਕਰਤੂਤ ਵਾ।
ਮੰਮੀ, ਤੁਸੀਂ ਫਿਰ ਨਹੀਂ ਮੰਨਣਾ ਨਾ ਫਿਰ ਮੇਰੀ ਗੱਲ, ਮੈਨੂੰ ਲੱਗਦਾ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ।
ਕੀ ਲੜਾਈ ਹੋ ਗਈ ਫਿਰ ਮਾਂ ਪੁੱਤਾਂ ਦੀ?
ਫਿਰ ਪੈਸਿਆਂ ਨੂੰ ਹੁਣ ਡਿਆ ਹੀ ਰੋਣ, ਕਹਿੰਦਾ ਮੈਂ ਕੱਪੜਾ ਲੀੜਾ ਲਿਆਉਣਾ, ਤੁਸੀਂ ਇੱਥੇ ਘਰ ਬੈਠੀਆਂ ਤਾਂ ਉਹਦਾ ਲੀੜਾ ਨੀ ਵਰੀ ਉਰੀ ਤੇ ਗਹਿਣਾ ਗੱਟਾ ਨੀ ਖਰੀਦਦੀਆਂ। ਦੱਸ ਮੈਂ ਕਾਹਦੇ ਗਹਿਣੇ ਗੱਟੇ ਖਰੀਦ ਖਰੀਦ ਰੱਖਾਂ ਇਹਨਾਂ ਵਾਸਤੇ?
ਤੇ ਵੀਰ ਦੱਸੋ ਮੈਨੂੰ ਪਹਿਲਾਂ, ਵਿਆਹ ਨੇੜੇ ਆ ਗਿਆ, ਕੋਈ ਉਹਦਾ ਲੀੜਾ ਕੱਪੜਾ ਨਹੀਂ ਚਾਹੀਦਾ, ਕੋਈ ਮੇਰਾ ਨਹੀਂ ਚਾਹੀਦਾ, ਸ਼ਗਨ ਵਾਸਤੇ ਨਹੀਂ ਕੋਈ ਚਾਹੀਦਾ, ਇੰਨਾ ਕੁਝ ਕਰਨਾ ਵਾ ਪ੍ਰੋਗਰਾਮ, ਉਹ ਕਿੱਥੋਂ ਕਰਨਾ ਦੱਸ ਮੈਨੂੰ ਪਹਿਲਾਂ।
ਮੈਂ ਤੈਨੂੰ ਪਰਸੋਂ ਕੀ ਕਿਹਾ ਸੀ ਕਿ ਤੂੰ ਆਪਣੀ ਮਰਜ਼ੀ ਨਾਲ ਕਰਨਾ, ਇਹਦਾ ਜ਼ਿੰਮੇਵਾਰ ਤੂੰ ਆ। ਕਿਹਾ ਸੀ ਨਾ ਪੰਜਾਬੀ ਤੈਨੂੰ ਮੈਂ।
ਤੇ ਕੋਈ ਲੀੜਾ ਕੱਪੜਾ ਨਹੀਂ ਬਣਾਉਣਾ ਉਹਦਾ, ਦੱਸੋ ਮੈਨੂੰ ਪਹਿਲਾਂ।
ਤੇ ਦੇ ਪੈਸੇ ਬਣਾਉਣੇ ਅਸੀਂ ਕਰੋ ਨੁਕਰੀ ਕਿ ਨਹੀਂ ਬਣਾ ਕੇ ਦੇਣਾ। ਪੈਸੇ ਦੇ, ਚੱਲਦੇ ਤੇਰੇ ਨਾਲ, ਮੰਮੀ ਜਾਂਦੀ ਨਾਲ, ਜਿਹੜੀ ਚੀਜ਼ ਲੈਣੀ ਲੈ, ਅਸੀਂ ਮਨਾ ਥੋੜੀ ਤੈਨੂੰ ਕਰਦੇ।
ਇਹਦਾ ਮਤਲਬ ਤੁਸੀਂ ਮੇਰਾ ਕੁੱਖ ਨਹੀਂ ਕਰਨਾ, ਮੈਨੂੰ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ।
ਲੈ
ਮੇਰੀ ਗੱਲ ਸੁਣ, ਵਿਆਹ ਦੇ ਤੇ ਤੈਨੂੰ ਚਾਅ ਚੜ ਗਏ ਤੇ ਤੈਨੂੰ ਇੰਨਾ ਨਹੀਂ ਪਤਾ ਵੀ ਮੈਂ ਥੋੜੇ ਬਹੁਤੇ ਪੈਸੇ ਜੋੜਾਂ ਤੇ ਮੈਂ ਰੱਖਾਂ ਕੋਲ। ਘਰ ਤੂੰ ਕਦੀ ਪੈਸੇ ਦਿੱਤੇ ਆ? ਤੂੰ ਕਹਿੰਦਾ ਮੇਰੀ ਤਨਖਾਹ ਥੋੜੀ ਆ।
ਸਰਕਾਰੀ ਨੌਕਰੀ ਦੇ ਪੈਸੇ ਸਾਰੇ ਤੇਰੇ ਕੋਲ ਹੀ, ਜਿਹੜੇ ਇੱਥੋਂ ਤੈਨੂੰ 8-10 ਹਜ਼ਾਰ ਮਿਲਦਾ ਵੀ ਤੇਰੇ ਕੋਲ ਹੀ ਆ। ਖਰਚਾ ਤੂੰ ਸਾਡੇ ਕੋਲ ਲੈ ਕੇ ਜਾਂਦਾ ਰਿਹਾ ਰੋਜ਼।
ਉਹ ਕਿੱਥੇ ਗਏ ਆ?
ਕਿੱਥੇ ਜਾਂਦੇ ਪੈਸੇ ਤੇਰੇ, ਦੱਸ ਦੇ ਨਾ ਸਾਨੂੰ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਕਰ ਲਓ ਹਿਸਾਬ ਮੇਰੇ ਨਾਲ ਬਹਿ ਕੇ, ਮੈਂ ਆਪੇ ਨਿਬੜ ਦੂੰਗਾ, ਕੋਈ ਨਾ ਕੋਈ ਕੰਮ ਕਰ ਲੂੰਗਾ, ਕੋਈ ਗੱਲ ਨਹੀਂ।
ਜੋ ਵੀ ਹੁੰਦਾ ਨਾ ਚੰਗੇ ਵਾਸਤੇ ਹੁੰਦਾ ਵਾ। ਆਹ ਤੇ ਬੜਾ ਵਧੀਆ ਕੀਤਾ ਮਾਤਾ ਨੇ। ਆ ਜਿੰਨੀ ਮਾਤਾ ਦੇ ਵਿੱਚ ਜ਼ਹਿਰ ਭਰੀ ਸੀ ਨਾ, ਹੁਣ ਮਾਤਾ ਉਗਲਣ ਡਈ ਆ ਤੇ ਹਜੇ ਹੋਰ ਉਗਲਣੀ ਆ। ਜੋ ਕੁਛ ਮੈਂ ਕਹਿ ਛੱਡਿਆ ਵਾ ਨਾ, ਇਹ ਮਾਤਾ ਦੇ ਨਾ ਨਾ ਅਸਰ ਰਹੂਗਾ ਤੇ ਮੇਰਾ ਨਾਂ ਵਟਾ ਦਿਓ। ਐਵੇਂ ਇਹਨੇ ਜਨਾਨੀ ਦੇ ਪੈਸੇ ਖਰਚੀ ਜਾਣੇ, ਉਹ ਵੀ ਤਲਾਕਸ਼ੁਦਾ ਤੇ।